Weight ਕਿੱਦਾਂ ਘਟਾਇਆ ਕਿ ਇੱਦਾਂ ਕਿੱਦਾਂ?
ਐ ਐ
ਮੂਵੀ ਦੇ ਵਿੱਚ ਤਾਂ ਜੀ ਸਮੋਸੇ ਖਾਏ ਜਾ ਰਹੇ ਨੇ, ਫਿਰ ਡਾਈਟਿੰਗ ਤੇ ਗੱਲ ਹੋ ਰਹੀ ਹੈ, ਡਾਈਟਿੰਗ ਤੇ ਗਾਣਾ ਵੀ ਕੱਢਤਾ ਤੁਸੀਂ ਹਨਾ ਟ੍ਰੇਲਰ ਤੋਂ ਪਹਿਲਾਂ। ਬਲੌਂਡ ਵਾਲਾਂ ਵਾਲੀ ਕੁੜੀ ਕਿੱਥੇ ਆ? ਮੈਂ ਤਾਂ ਉਹਨੂੰ ਲੱਭਦੀ ਫਿਰਦੀ ਸੀ।
ਇੱਧਰ ਹੀ ਆ, ਬਸ
ਇੱਧਰ ਕਿੱਧਰ ਆ?
ਛੁਪਾਈ ਅਸੀਂ।
ਪਿੱਛੇ।
ਹੈ ਤਾਂ ਤੀਜੀ ਕਿਉਂ? ਲੋਕਾਂ ਤੋਂ ਤਾਂ ਇੱਕ ਨਹੀਂ ਸਾਂਭੀ ਜਾਂਦੀ, ਤੁਸੀਂ Saunkan Saunkne ਤੇ ਦੋ ਲਿਆਂਦੀਆਂ, ਹੁਣ ਦੂਜੀ ਤੇ ਤਿੰਨ ਲਿਆਂਦੀਆਂ। ਮੈਨੂੰ ਲੱਗਦਾ ਤੁਸੀਂ ਤਾਂ ਗੁੱਸਾ ਕਰਦੇ ਨਹੀਂ ਹੋਵੋਗੇ।
ਤੂੰ ਵੀ ਸਾਡਾ ਪਿਆਰ ਹੀ ਵੇਖਿਆ, ਮੈਂ ਗਾਲਾਂ ਲਾ ਕੇ ਘੁੱਟ ਦੇਣਾ।
ਨਹੀਂ ਨਹੀਂ, ਕਰ ਲੈਣੀ ਮੈਂ।
ਰੀਅਲ ਲਾਈਫ 'ਚ ਸੱਚੀ ਕਰਦੇ ਹੋ?
ਹਾਂ ਕਰ, ਹਾਂ
ਮੂਵੀ 'ਚ ਤਾਂ ਅਸੀਂ ਦੇਖ ਲਿਆ, ਮੈਨੂੰ ਲੱਗਾ ਕਿ ਸਿਰਫ ਅਸੀਂ ਮੂਵੀ 'ਚ ਹੀ ਦੇਖ ਸਕਦੇ ਹਾਂ, ਰੀਅਲ ਲਾਈਫ 'ਚ ਨਿਮਰਤ ਜੀ ਤਾਂ ਕਰਦੇ ਨਹੀਂ ਹੋਣੇ ਗੁੱਸਾ।
ਨਹੀਂ, ਕਦੀ ਕਦਾਈ ਕਰ। ਨਹੀਂ ਨਹੀਂ, ਕਰਦੀ।
ਤੇ ਦੂਜੀ ਗੱਲ ਜਿਹੜੀ ਇਹਨੂੰ ਖਿਜਾਉਂਦੀ ਹੈ, ਜਿਹੜੀ ਇਹਨੇ ਮੈਨੂੰ ਕੱਲ੍ਹ ਹੀ ਦੱਸੀ ਤੇ ਮੈਂ ਕੱਲ੍ਹ ਟਰਾਈ ਵੀ ਕਰਨ ਵਾਲੀ ਹਾਂ, ਕਿ ਸਵੇਰੇ ਉੱਠਦੇ ਹੀ ਕੋਈ ਇਹਦੇ ਸਾਹਮਣੇ ਆ ਕੇ ਉੱਚੀ ਆਵਾਜ਼ 'ਚ ਬੋਲੇ, "ਗੁੱਡ ਮਾਰਨਿੰਗ ਨਿਮਰਤ।"
ਹਾਂ,
ਤੁਸੀਂ ਸ਼ਾਂਤ ਰਹਿੰਦੇ ਹੋ?
ਮੈਂ ਅਨਹੈਪੀ
ਨਹੀਂ, you happy also, happy ਵੀ ਨਾ।
ਔਰ ਉਹਨੇ ਆਉਣਾ ਸੀ ਇਸ ਗੱਲ ਤੇ ਕਿ ਤੂੰ ਲੜਾਕੀ ਹੈ।
ਮੈਂ ਉਹਨਾਂ ਬਾਰੇ।
ਮੈਂ ਲੜਾਕੀ ਜਮਾ ਹੀ ਨਹੀਂ।
ਨਹੀਂ, ਲੜਦੀ ਮੈਂ ਵੀ ਘੱਟ ਆ। ਆਏ ਨਾ ਹੁਣ ਤੁਸੀਂ ਸੋਚ ਲਓ, ਮੈਂ ਕਹਾਂ ਕਿ ਗੁੱਸਾ ਨਹੀਂ, ਮੇਰੇ ਵੱਲ ਆਏ ਦੇਖਿਆ ਮੈਂ ਕਿੱਦਾਂ ਲੜੀ ਆ ਕੇ ਰੋਜ਼।
ਹਾਂ, ਉਹ ਤਾਂ ਤੀਜੀ ਨੂੰ ਵੀ ਲਿਆਉਣ ਲਈ ਮੰਨ ਗਏ।
ਹਾਂ, ਬਦਤਮੀਜ਼ ਆ ਇਹ,
ਇਹ ਦੋਨੋਂ ਨੇ, ਉਹਦਾ ਤਾਂ ਵਿਚਾਰੀ ਦਾ ਕੋਈ ਕਸੂਰ ਨਹੀਂ। ਇੱਕ ਹੁੰਦਾ ਨਾ ਕਿ ਮੂੰਹ ਨਾਲ ਲੜਨਾ, ਬੋਲ ਕੇ ਲੜਨਾ, ਡਰਾਮਾ ਕਰਨਾ, ਉਹ ਕਿਰਨਾ
ਡਰਾਮਾ ਕਰ ਰਹੀ ਹੈ, ਆਪ ਹੀ ਆ, ਆਪ ਹੀ ਲੜਾਕੀ ਹੈ, ਸਕੀਮ ਵੀ ਆਪ ਹੀ ਲਾਉਂਦੀ, ਲੜਦੀ ਵੀ ਆਪ ਹੀ।
ਦੇ। ਸਾਡਾ ਤਾਂ ਬਹੁਤ ਪਿਆਰ ਆ।
ਹਾਂ, ਆਪਾਂ ਵਾਲ ਵੂਲ ਪੁੱਟ ਸਕਦੇ ਹਾਂ ਕਿ ਆਪਾਂ ਫਿਜ਼ੀਕਲੀ ਲੜ ਸਕਦੇ ਹਾਂ।
ਹਾਂ,
ਹੁਣ ਰੂਪੀ ਗਿੱਲ ਜੀ ਦੀ ਕੀ ਲੋੜ ਪਈ?
ਸਾਡੀ ਫਿਲਮ 'ਚ ਇੰਨੇ ਕੁ ਸਰਪ੍ਰਾਈਜ਼ ਹੈ, ਤੁਸੀਂ ਬਾਅਦ ਚ ਆ ਕੇ ਆਹ ਕਿਵੇਂ ਹੋ ਗਿਆ, ਆਹ ਕੀ, ਆਹ ਕੀ, ਇਹੋ ਜਿਹੇ ਬਹੁਤ ਸਰਪ੍ਰਾਈਜ਼ਸ ਨੇ ਫਿਲਮ 'ਚ।
ਤੁਸੀਂ ਪ੍ਰੋਡਕਸ਼ਨਸ ਵੀ ਦੇਖਣੀਆਂ ਨੇ, ਨਾਲ ਨਾਲ ਆਪ ਦਾ ਕਰੈਕਟਰ ਵੀ ਦੇਖਣਾ ਹੈ, ਦੋ ਕਿਰਦਾਰ ਕਰਨੇ ਨੇ।
ਪਲੱਸ ਦੋ ਕਿਰਦਾਰ ਕਰਨੇ, ਇਹ ਤੇ ਧੰਨ ਨੇ। ਮੈਂ ਤਾਂ ਉਹਨਾਂ ਨੂੰ ਕਹਿੰਦੀ ਹੁੰਦੀ, ਮੈਂ ਕਿਹਾ ਤੁਸੀਂ ਤਾਂ ਧੰਨ ਹੋ, ਦੋ ਦੋ ਕਿਰਦਾਰ ਕਰਨੇ ਪਲੱਸ ਸਾਰਾ ਦੇਖਣਾ, ਮਤਲਬ।
Daily Post Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ Shikha Sandhir ਨਿੱਘਾ ਸਵਾਗਤ ਕਰਦੀ ਹਾਂ। Saunkan Saunkne ਫਿਲਮ 2022 ਦੇ ਵਿੱਚ ਤੁਸੀਂ ਸਿਨੇਮਾ ਘਰਾਂ ਦੇ ਵਿੱਚ ਵੇਖੀ ਹੋਣੀ, ਬਲੌਕਬਸਟਰ ਫਿਲਮ ਸੀ, ਗਾਣੇ ਸਭ ਤੋਂ ਜ਼ਿਆਦਾ ਹਿੱਟ ਹੋਏ, ਤੁਸੀਂ ਗਾਣਿਆਂ ਦੇ ਉੱਤੇ ਥਿਰਕੇ ਵੀ ਹੋਵੋਗੇ ਔਰ ਉਹ ਜੋ ਅਟਪਟਾ ਜਿਹਾ ਆਪਸ ਦੇ ਵਿੱਚ ਮਿਜਾਜ਼ ਸੀਗਾ ਉਹਨਾਂ ਦਾ Saunkan Saunkne ਦਾ, ਉਹਦੇ ਉੱਤੇ ਤੁਸੀਂ ਬੜੀਆਂ ਵੀਡੀਓਜ਼ ਵੀ ਬਣਾਈਆਂ ਤੇ ਮੈਨੂੰ ਲੱਗਦਾ ਸ਼ਾਇਦ ਇਹੀ ਕਾਰਨ ਰਿਹਾ ਹੋਵੇਗਾ ਕਿ Saunkan Saunkne ਦਾ ਹੁਣ ਪਾਰਟ 2 ਵੀ ਆ ਰਿਹਾ ਹੈ। ਔਰ ਜਦੋਂ ਆਪਾਂ ਟ੍ਰੇਲਰ ਦੇਖਦੇ ਹਾਂ ਫਿਲਮ ਦਾ ਤੇ ਉਹਦੇ ਵਿੱਚ ਇੱਕ ਹੋਰ ਐਂਟਰੀ ਹੁੰਦੀ ਹੈ, ਬਲੌਂਡ ਵਾਲਾਂ ਵਾਲੀ ਲੜਕੀ ਸਾਨੂੰ ਵੇਖਣ ਨੂੰ ਮਿਲਦੀ ਹੈ ਔਰ ਸਾਨੂੰ ਅਚੰਭਿਤ ਵੀ ਕਰਦੀ ਹੈ ਕਿ ਇਹ ਕਿੱਦਾਂ ਕੁਝ ਨਵਾਂ ਆਉਣ ਵਾਲਾ ਹੈ। ਤੇ ਇਸੇ ਬਾਬਤ ਅੱਜ ਅਸੀਂ ਗੱਲਬਾਤ ਕਰਾਂਗੇ। Saunkan Saunkne 2 ਫਿਲਮ ਦੀ ਸਟਾਰ ਕਾਸਟ ਸਾਡੇ ਨਾਲ ਹੈ Sargun Mehta ਜੀ ਔਰ Nimrat Khaira ਜੀ, ਬਹੁਤ ਬਹੁਤ ਸਵਾਗਤ ਹੈ।
ਸਤਿ ਸ਼੍ਰੀ ਅਕਾਲ।
Thank you ਜੀ।
ਉਹ ਬਲੌਂਡ ਵਾਲਾਂ ਵਾਲੀ ਕੁੜੀ ਕਿੱਥੇ ਆ? ਮੈਂ ਤਾਂ ਉਹਨੂੰ ਲੱਭਦੀ ਫਿਰਦੀ ਸੀ।
ਇੱਧਰ ਹੀ ਆ, ਬਸ
ਇੱਧਰ ਕਿੱਧਰ ਆ?
ਛੁਪਾਈ ਅਸੀਂ।
ਪਿੱਛੇ।
ਜਿੱਦਾਂ ਫਿਲਮ ਦੇ ਵਿੱਚ ਅਚਾਨਕ ਆ ਜਾਂਦੀ ਹੈ ਟ੍ਰੇਲਰ ਦੇ ਵਿੱਚ, ਛੁਪਾ ਲਈ ਤੁਸੀਂ?
ਹੁਣ ਤਾਂ ਦੱਸਤੀ ਆਪਾਂ, ਹੁਣ ਕਾਹਦੀ ਛੁਪਾਈਏ, ਹੁਣ ਤਾਂ ਦੱਸਤੀ।
ਓਕੇ, ਤਾਂ ਉਹ ਤੀਜਾ ਕਰੈਕਟਰ ਇੰਟਰੋਡਿਊਸ ਕਰਨ ਦੀ ਸੈਕਿੰਡ ਪਾਰਟ ਦੇ ਵਿੱਚ ਤੁਹਾਨੂੰ ਜ਼ਰੂਰਤ ਕੀ ਮਹਿਸੂਸ ਹੋਈ? ਐਜ਼ ਅ ਪ੍ਰੋਡਿਊਸਰ ਵੀ ਮੈਂ ਇਹ ਗੱਲ ਪੁੱਛ ਰਹੀ ਹਾਂ ਤੁਹਾਡੇ ਤੋਂ, ਔਰ ਜੇਕਰ ਆਪਾਂ 2 ਪਾਰਟ ਨੂੰ ਦੇਖੀਏ ਤਾਂ ਤੀਜੀ ਕਿਉਂ? ਲੋਕਾਂ ਤੋਂ ਤਾਂ ਇੱਕ ਨਹੀਂ ਸਾਂਭੀ ਜਾਂਦੀ, ਤੁਸੀਂ Saunkan Saunkne ਤੇ ਦੋ ਲਿਆਂਦੀਆਂ, ਹੁਣ ਦੂਜੀ ਤੇ ਤਿੰਨ ਲਿਆਂਦੀਆਂ।
ਐਕਚੁਅਲੀ ਸਟੋਰੀ ਦੀ ਰਿਕੁਆਇਰਮੈਂਟ ਸੀ। ਜਦੋਂ ਤੁਸੀਂ ਫਿਲਮ ਦੇਖੋਗੇ ਤੁਹਾਨੂੰ ਪਤਾ ਲੱਗੂਗਾ ਕਿ ਆਪਾਂ ਤੀਜੀ ਕਿਉਂ ਲਿਆਂਦੀ। ਤੇ ਐਜ਼ ਅ ਪ੍ਰੋਡਿਊਸਰ ਤੀਜੀ ਕਿਉਂ ਲਿਆਂਦੀ, ਆਪਾਂ ਪੈਸੇ ਬਚਾ ਲਏ, ਮੈਂ ਆਪ ਹੀ ਕਰ ਲਿਆ। ਅਸੀਂ ਕਿਹਾ ਤੀਜੀ ਕੁੜੀ ਨੂੰ ਪੈਸੇ ਨਹੀਂ ਦੇਣੇ ਪੈਣੇ, ਵਿਗ ਤੇ ਪੈਸੇ ਖਰਚ ਲੈਂਦੇ ਆ ਤੇ ਮੇਕਅਪ ਤੇ। ਸੋ ਨਹੀਂ, ਮਤਲਬ ਬਹੁਤ ਸਾਰੇ ਰੀਜ਼ਨ ਸੀਗੇ ਕਿ ਆਪਾਂ ਆਹ ਕੀਤਾ, ਬਟ we are happy ਕਿ ਲੋਕਾਂ ਨੂੰ ਪਸੰਦ ਆ ਰਿਹਾ।
ਬਿਲਕੁਲ ਪਸੰਦ ਆ ਰਿਹਾ। ਔਰ ਇੱਕ ਚੀਜ਼ ਹੋਰ ਦੇਖਣ ਨੂੰ ਮਿਲੀ, weight ਕਿੱਦਾਂ ਘਟਾਇਆ? ਮੈਨੂੰ ਤਾਂ ਐਵੇਂ ਲੱਗਾ ਕਿ ਇੱਦਾਂ ਕਿੱਦਾਂ ਮੂਵੀ ਦੇ ਵਿੱਚ ਤਾਂ ਜੀ ਸਮੋਸੇ ਖਾਏ ਜਾ ਰਹੇ ਨੇ, ਫਿਰ ਡਾਈਟਿੰਗ ਤੇ ਗੱਲ ਹੋ ਰਹੀ ਹੈ, ਡਾਈਟਿੰਗ ਤੇ ਗਾਣਾ ਵੀ ਕੱਢਤਾ ਤੁਸੀਂ ਹਨਾ ਟ੍ਰੇਲਰ ਤੋਂ ਪਹਿਲਾਂ, ਤੇ ਕਿੱਦਾਂ weight ਘਟਾਇਆ?
ਐ ਐ
ਲੋਕੀ ਤਾਂ ਇਹੀ ਸੋਚ, ਕਮੈਂਟ ਸੈਕਸ਼ਨ ਦੇ ਵਿੱਚ ਜੇਕਰ ਤੁਸੀਂ ਜਾਓਗੇ ਨਾ, ਉੱਥੇ ਪੁੱਛਣੇ weight ਘਟਾਉਣ ਦੀਆਂ ਟਿਪਸ ਦੇ ਦਿਓ।
ਸਾਡੇ ਕੋਲ ਵੀ ਨਹੀਂ ਹੈ, ਬਟ ਆਪਾਂ ਗਾਣੇ 'ਚ ਸਾਰੀ ਟਿਪਸ ਦਿੱਤੀਆਂ
ਟਿਪਸ ਦਿੱਤੀਆਂ।
ਹੂੰ
ਕਿ ਬਰਗਰ ਪੀਜ਼ੇ ਛੱਡ ਕੇ ਸੈਲਡ ਖਾਓ, ਨੱਚਣ ਟੱਪਣ ਲੱਗੋ, ਐਕਟਿਵ ਰਹੋ, ਤੁਸੀਂ weight ਲੂਜ਼ ਕਰ।
ਹੂੰ ਅੱਛਾ, ਰੀਅਲ ਲਾਈਫ ਦੇ ਵਿੱਚ ਤੁਹਾਡਾ ਡਾਈਟ ਪਲਾਨ ਇੱਦਾਂ ਦਾ ਹੀ ਰਹਿੰਦਾ ਜਾਂ ਫਿਰ ਜਿਵੇਂ ਹੁੰਦਾ ਨਾ ਆਪਾਂ ਨੂੰ ਕਦੇ ਕੁਝ ਕ੍ਰੇਵਿੰਗ ਹੋ ਰਹੀ ਹੁੰਦੀ ਹੈ, ਆਪਾਂ ਖਾ ਲੈਂਦੇ ਹਾਂ, ਸੋ you do?
ਜਦੋਂ ਜੋ ਚੀਜ਼ ਦੀ ਕ੍ਰੇਵਿੰਗ ਹੋਏ ਉਹ ਖਾ ਲਓ, ਚੱਕੋ ਕੰਮ।
ਮੈਟਾਬੋਲਿਜ਼ਮ ਅੱਛਾ ਇਟ ਮੀਨਸ।
ਨਹੀਂ, ਇੰਨੀ ਮਿਹਨਤ ਕਰਦੇ ਹਾਂ, ਜਿਮ ਜਾਂਦੇ ਹਾਂ, ਸਾਰਾ ਕੁਝ ਕਰਦੇ ਹਾਂ, ਤਾਂ ਐਸੇ ਕਰਕੇ ਕਰਦੇ ਹਾਂ ਕਿ ਖਾ ਪੀ ਲਈਏ ਉਹ ਚੀਜ਼ਾਂ ਜਿਹੜੀਆਂ ਸਾਨੂੰ ਪਸੰਦ ਨੇ।
ਸੇਮ. ਫੇਵਰੇਟ ਖਾਣੇ ਦੇ ਵਿੱਚ ਕਿਆ ਹੈ ਦੋਨਾਂ ਦਾ?
ਮੈਂ ਹਮਸ ਹੀ ਕਹਿੰਦੀ ਹਾਂ ਅੱਜ ਕੱਲ੍ਹ, ਹਮਸ।
ਇਸ ਤੋਂ ਪਹਿਲਾਂ ਵਾਈਟ ਸੌਸ ਪਾਸਤਾ ਸੀ
ਓ ਹੂੰ
ਹਾਂ, ਹੁਣ ਚੇਂਜ ਹੋ ਗਿਆ ਹੈ।
ਉਹ, ਹਾਂ, ਹੁਣ ਉਹ ਚੇਂਜ ਹੋ ਕੇ ਹਮਸ ਹੋ ਗਿਆ ਇਹਦਾ। ਬਸ ਇੰਨਾ ਹੀ ਆ ਮੇਰਾ।
ਇਹਨਾਂ ਦਾ ਸੇਮ ਹੀ ਹੈ ਹਨਾ?
ਮੇਰਾ ਤਾਂ ਬਟਰ ਚਿਕਨ ਨਾਨ ਤੇ ਪੀਜ਼ਾ।
ਉਹ ਓਕੇ, ਲੱਗਦਾ ਨਹੀਂ ਦੇਖ ਕੇ ਤੁਸੀਂ ਪੀਜ਼ਾ ਖਾਂਦੇ ਹੋਵੋਗੇ।
ਹਾਂ, ਪੀਜ਼ਾ ਮੈਨੂੰ ਵੀ ਵਧੀਆ
ਹਾਂ, ਜੇ ਉਹ ਕਰੈਕਟਰ ਦੀ ਗੱਲ ਕਰੋ ਤਾਂ ਪੱਕਾ ਖਾਂਦੇ ਹੋਵੋਗੇ ਸਮੋਸੇ।
ਨਹੀਂ ਨਹੀਂ, ਪੀਜ਼ਾ ਤਾਂ, ਸਮੋਸੇ ਨਹੀਂ ਖਾਂਦੀ ਮੈਂ, ਪੀਜ਼ਾ ਦੀ ਸ਼ੌਕੀਨ।
ਖਾ ਲਈਦਾ।
ਪੀਜ਼ੇ ਦੀ ਸ਼ੌਕੀਨ, ਓਕੇ। ਅੱਛਾ, ਫਿਲਮ ਦੇ ਵਿੱਚ ਨਾ ਅਸੀਂ ਥੋੜਾ ਜਿਹਾ ਸੈਕਿੰਡਸ ਦੇ ਲਈ ਰੂਪੀ ਗਿੱਲ ਜੀ ਨੂੰ ਵੀ ਦੇਖਿਆ, ਮਤਲਬ ਪਹਿਲਾਂ ਤਿੰਨ ਕਰੈਕਟਰਸ ਆਲਰੇਡੀ ਨੇ ਹਨਾ, ਤੇ ਫੀਮੇਲ ਕਰੈਕਟਰ, ਹੁਣ ਰੂਪੀ ਗਿੱਲ ਜੀ ਦੀ ਕੀ ਲੋੜ ਪਈ?
ਹੁਣ ਤੁਹਾਨੂੰ ਕੀ ਲੋੜ ਪੈ ਗਈ? ਹੁਣ ਉਹ ਵੀ ਤੁਹਾਨੂੰ ਫਿਲਮ 'ਚ ਪਤਾ ਲੱਗੂਗਾ। ਨਹੀਂ, it's a special appearance and Rupi and Prince ਬਹੁਤ ਕਾਈਂਡ ਰਹੇ ਨੇ। ਉਹਨਾਂ ਨੇ ਇੱਕ ਫੋਨ ਕਾਲ ਤੇ ਉਹ ਆ ਵੀ ਗਏ, ਉਹਨਾਂ ਨੇ ਸ਼ੂਟ ਵੀ ਕਰਤਾ ਤੇ ਉਹ ਫਿਲਮ 'ਚ ਵੀ ਬਹੁਤ ਵਧੀਆ ਲੱਗ ਰਹੇ ਨੇ।
ਬਿਲਕੁਲ, ਬਹੁਤ ਮੈਨੂੰ ਇੱਦਾਂ ਲੱਗਾ ਦੇਖ ਕੇ ਉਹ ਬਹੁਤ ਪੁਰਾਣੇ ਵਾਲੇ ਟਾਈਮ ਦਾ ਸ਼ਾਇਦ ਉਹ ਕਰੈਕਟਰ ਇੱਕ ਇੰਟਰੋਡਿਊਸ ਕਰਨ ਦੀ ਕੋਸ਼ਿਸ਼ ਕੀਤੀ ਗਈ ਫਿਲਮ ਦੇ ਵਿੱਚ।
ਅਸੀਂ ਕੁਝ ਨਹੀਂ ਕਹਿ ਸਕਦੇ।
<laughs> ਮੈਨੂੰ ਲੱਗਾ ਮੈਂ ਪੁੱਛੂੰਗੀ, ਥੋੜਾ ਜਿਹਾ ਦੱਸ ਦੋਗੇ। ਇਹਦੇ ਲਈ ਮੂਵੀ ਦੇਖਣੀ ਪੈਣੀ ਹੈ, ਮੈਂ ਬਾਰ-ਬਾਰ ਇਹ ਚੀਜ਼ ਕਹੂੰਗੀ।
ਮੂਵੀ ਹੀ ਦੇਖਣੀ ਪੈਣੀ ਹੈ।
ਅੱਛਾ, ਜਦੋਂ ਤੁਸੀਂ ਸੈਟਸ ਦੇ ਉੱਤੇ ਕੰਮ ਕਰ ਰਹੇ ਸੀ, ਹਨਾ, ਤੁਹਾਡੇ ਕੋਲ ਤਾਂ ਬਹੁਤ ਟੈਨਸ਼ਨ ਹੋਊਗੀ because you are a producer also, ਹੈ ਨਾ? ਤੁਸੀਂ ਪ੍ਰੋਡਕਸ਼ਨਸ ਵੀ ਦੇਖਣੀਆਂ ਨੇ, ਨਾਲ ਨਾਲ ਆਪਦਾ ਕਰੈਕਟਰ ਵੀ ਦੇਖਣਾ ਹੈ, ਦੋ ਕਿਰਦਾਰ ਕਰਨੇ ਨੇ, ਬਿਲਕੁਲ।
ਪਲੱਸ ਦੋ ਕਿਰਦਾਰ ਕਰਨੇ।
ਤੇ ਫਿਰ ਕਿੱਦਾਂ ਮਤਲਬ ਤੁਸੀਂ ਆਪਣੇ ਆਪ ਨੂੰ ਵੀ ਕਾਮ ਕਿੱਦਾਂ ਰੱਖਿਆ ਔਰ ਸੈੱਟ ਦੇ ਉੱਤੇ?
ਇਹ ਤੇ ਧੰਨ ਨੇ, ਮੈਂ ਤਾਂ ਉਹਨਾਂ ਨੂੰ ਕਹਿੰਦੀ ਹੁੰਦੀ, ਮੈਂ ਕਿਹਾ ਤੁਸੀਂ ਤਾਂ ਧੰਨ ਹੋ, ਦੋ ਦੋ ਕਿਰਦਾਰ ਕਰਨੇ ਪਲੱਸ ਸਾਰਾ ਦੇਖਣਾ, ਮਤਲਬ।
ਇੰਨੀ ਐਨਰਜੀ ਕਿਵੇਂ ਲੈ ਕੇ ਆਉਂਦੇ ਹੋ?
ਕੋਈ ਐਨਰਜੀ ਨਹੀਂ ਜੀ, ਤੇ ਕਾਮ ਰਹਿਣਾ ਕੋਈ ਉਹ ਜ਼ਰੂਰੀ ਥੋੜੀ ਹੈ ਕਿ ਕਾਮ ਰਹਿਣਾ ਪੈਂਦਾ ਹੈ। ਨਾ ਰਹੋ ਕਾਮ, ਪਾਗਲ ਬਣੇ ਰਹੋ ਸੈੱਟ ਤੇ ਸਾਰਾ।
ਹੂੰ
ਉਹ ਐਂ ਕੋਈ ਕਿਤੇ ਨਹੀਂ ਲਿਖਿਆ ਕਿ ਬੈਲੈਂਸ ਕਰਨਾ ਹੁੰਦਾ। ਮੈਂ ਕੁਛ ਨਹੀਂ ਬੈਲੈਂਸ ਕਰ ਰਹੀ। ਜਦੋਂ ਗੁੱਸਾ ਆਉਂਦਾ ਮੈਂ ਗੁੱਸਾ ਕਰਦੀ ਹਾਂ, ਜਦੋਂ ਨਹੀਂ ਆਉਂਦਾ ਮੈਂ ਨਹੀਂ ਕਰਦੀ। ਜਦੋਂ ਬਹੁਤਾ ਗੁੱਸਾ ਆਉਂਦਾ ਮੈਂ ਹੱਸ ਪੈਂਦੀ ਹਾਂ, ਕਿਉਂਕਿ ਹੁਣ ਮੈਨੂੰ ਲੱਗਦਾ ਹੁਣ ਤਾਂ ਕੋਈ ਚਾਰਾ ਹੀ ਨਹੀਂ ਰਿਹਾ, ਹੁਣ ਤਾਂ ਬਹੁਤ ਹੀ ਗੁੱਸਾ ਆ ਗਿਆ ਮੈਨੂੰ, ਹੁਣ ਤਾਂ ਗੱਲ ਹੀ ਖਤਮ ਹੋ ਗਈ ਹੈ।
ਹੂੰ ਸਭ ਤੋਂ ਜ਼ਿਆਦਾ ਗੁੱਸਾ ਕਿਸ ਤੇ ਕਰਦੇ ਹੋ?
ਇਸ ਫਿਲਮ 'ਚ?
ਉੱਦਾਂ ਵੀ, ਰੀਅਲ ਲਾਈਫ 'ਚ ਵੀ।
ਰੀਅਲ ਲਾਈਫ 'ਚ ਵੀ ਤੇ ਇਸ ਫਿਲਮ 'ਚ ਵੀ ਅੰਬਰਦੀਪ ਤੇ <laughs> ਮੇਰਾ ਸਭ ਤੋਂ ਵੱਧ ਗੁੱਸਾ।
ਉਹਨਾਂ ਨੂੰ ਕਿ
ਸਿਰਫ ਮੈਂ ਤੇ ਅੰਬਰ ਲੜੇ ਹਾਂ ਜਿੰਨਾ ਲੜੇ ਹਾਂ, ਹੋਰ ਕੁਛ ਨਹੀਂ।
ਮੈਨੂੰ ਲੱਗਦਾ ਤੁਸੀਂ ਤਾਂ ਗੁੱਸਾ ਕਰਦੇ ਨਹੀਂ ਹੋਵੋਗੇ ਰੀਅਲ ਲਾਈਫ 'ਚ।
ਨਹੀਂ ਨਹੀਂ, ਕਰ ਲੈਂਦੀ ਮੈਂ ਵੀ।
ਸੱਚੀ ਕਰਦੇ ਹੋ?
ਹਾਂ, ਕਰ ਹਾਂ ਹਾਂ, ਕਰ।
ਮੂਵੀ 'ਚ ਤਾਂ ਅਸੀਂ ਦੇਖ ਲਿਆ, ਮੈਨੂੰ ਲੱਗਾ ਕਿ ਸਿਰਫ ਅਸੀਂ ਮੂਵੀ 'ਚ ਹੀ ਦੇਖ ਸਕਦੇ ਹਾਂ, ਰੀਅਲ ਲਾਈਫ 'ਚ ਨਿਮਰਤ ਜੀ ਤਾਂ ਕਰਦੇ ਨਹੀਂ ਹੋਣੇ ਗੁੱਸਾ।
ਨਹੀਂ, ਕਦੀ ਕਦਾਈ ਕਰਦੇ। ਨਹੀਂ ਨਹੀਂ, ਕਰਦੀ ਕਰ।
ਕਰਦੇ ਹੋ?
ਤੁਸੀਂ ਕਰੋ, ਟਰਾਈ ਕਰੋ।
ਅੱਛਾ, ਸਭ ਤੋਂ ਜ਼ਿਆਦਾ ਤੁਹਾਨੂੰ ਕਿਹੜੀ ਚੀਜ਼ ਖਿਝਾ ਦਿੰਦੀ ਹੈ ਕਿ ਬੱਸ ਕਰੋ ਹੁਣ, ਆਹ ਚੀਜ਼ ਨਾ ਮੇਰੇ ਅੱਗੇ ਕਰੋ?
ਜਦੋਂ ਟਾਈਮ ਉੱਪਰ ਨੀਚੇ ਹੁੰਦਾ, ਕਿਉਂਕਿ ਮੇਰੀ ਪ੍ਰੋਬਲਮ ਆ 7 ਦਾ ਮਤਲਬ ਸ਼ਾਰਪ 7, ਜੇ ਉਹ 8 9 ਹੋ ਜੇ ਤਾਂ।
ਏਦਾਂ ਹੋਇਆ ਕਦੇ ਸਕੇਜੂਲ ਏਦਾਂ ਚੇਂਜ ਹੋਇਆ?
ਹਾਂ, ਬਹੁਤ ਵਾਰੀ ਹੁੰਦਾ। ਸਾਡੇ ਤਾਂ ਸ਼ਡਿਊਲ ਹੀ ਚੇਂਜਡ ਹੀ ਰਹਿੰਦਾ, ਟਾਈਮ ਸਿਰ ਕਦੇ ਨਹੀਂ ਹੁੰਦਾ।
ਹਾਂ।
ਤੇ ਦੂਜੀ ਗੱਲ ਜਿਹੜੀ ਇਹਨੂੰ ਖਿਜਾਉਂਦੀ ਹੈ, ਜਿਹੜੀ ਇਹਨੇ ਮੈਨੂੰ ਕੱਲ੍ਹ ਹੀ ਦੱਸੀ ਤੇ ਮੈਂ ਕੱਲ੍ਹ ਟਰਾਈ ਵੀ ਕਰਨ ਵਾਲੀ ਹਾਂ, ਕਿ ਸਵੇਰੇ ਉੱਠਦੇ ਹੀ
ਹਾਂ,
ਹੂੰ
ਕੋਈ ਇਹਦੇ ਸਾਹਮਣੇ ਆ ਕੇ ਉੱਚੀ ਆਵਾਜ਼ 'ਚ ਬੋਲੇ ਤਾਂ ਇਹਨੂੰ ਬਹੁਤ ਖਿਜ।
ਬਹੁਤ ਲਾਊਡ ਨਹੀਂ ਹੁੰਦਾ ਕਈ ਵਾਰੀ ਸਵੇਰੇ ਸਵੇਰੇ ਬਹੁਤ ਚੀਅਰਫੁਲ ਕੋਈ ਆ ਕੇ ਲਾਊਡ ਮੈਨੂੰ ਕਹੇ ਗੁੱਡ ਮਾਰਨਿੰਗ ਜੀ, ਹੇ।
ਹੇ, ਹੈਪੀ ਗੁੱਡ ਮਾਰਨਿੰਗ।
ਹਾਂ
ਅੱਜ ਤਾਂ ਮੇਰੀ ਤਬੀਅਤ ਠੀਕ ਨਹੀਂ ਸੀ, ਜੇ ਮੇਰੀ ਠੀਕ ਹੁੰਦੀ ਤਾਂ ਮੈਂ ਅੱਜ ਹੀ ਚੱਲ ਜਾਣਾ ਸੀ, ਗੁੱਡ ਮਾਰਨਿੰਗ ਨਿਮਰਾ, ਗਾਣੇ ਗੁਣੇ ਗਾਣੇ ਸੀ ਮੈਂ ਇਹਦੇ ਰੂਮ 'ਚ।
ਹਾਂ, ਮੈਂ ਸਵੇਰੇ 1 ਘੰਟਾ ਐਟਲੀਸਟ ਚਾਹੀਦਾ ਹੁੰਦਾ ਸ਼ਾਂਤੀ।
ਮਤਲਬ ਬਿਲਕੁਲ ਨਹੀਂ ਬੋਲਣਾ।
ਹਾਂ, ਬਿਲਕੁਲ ਚੁੱਪ ਹੁੰਦੀ ਮੈਂ।
ਮੈਨੂੰ ਇਦਾਂ ਲੱਗਦਾ ਤੁਹਾਡੇ ਫਿਲਮ ਦੇ ਵਿੱਚ ਨਾ, ਮਤਲਬ Saunkan Saunkne 1 ਦੇ ਵਿੱਚ ਵੀ ਔਰ 2 ਦੇ ਵਿੱਚ ਵੀ ਟ੍ਰੇਲਰ ਦੇਖਿਆ ਤਾਂ ਸਰਗੁਣ ਮੈਮ ਰੀਅਲ ਲਾਈਫ ਦੇ ਵਿੱਚ is a happy cheerful person, ਹਨਾ, ਲਾਊਡ ਤੁਸੀਂ, ਮਤਲਬ ਤੁਹਾਨੂੰ ਸਾਰਾ ਕੁਝ ਤੁਸੀਂ ਕਰਨਾ, ਤੁਸੀਂ ਸ਼ਾਂਤ ਰਹਿੰਦੇ ਹੋ।
ਮੈਂ ਅਨਹੈਪੀ।
ਨਹੀਂ, ਹੈਪੀ ਆਲਸੋ, ਹੈਪੀ ਵੀ ਨਾ।
ਉਹਨੇ ਆਉਣਾ ਸੀ ਇਸ ਗੱਲ ਤੇ ਕਿ ਤੂੰ ਲੜਾਕੀ ਹੈ।
ਮੈਂ ਉਹਨਾਂ ਬਾਰੇ ਕਿ ਫਿਲਮ ਦੇ ਵਿੱਚ ਜ਼ਿਆਦਾ ਲੜਾਕੇ, ਰੀਅਲ ਲਾਈਫ 'ਚ ਉਨੀ ਸ਼ਾਂਤ, ਤੇ ਮੈਨੂੰ ਲੱਗਦਾ ਕਿ ਉਹ ਲੜਾਕੇ ਜ਼ਿਆਦਾ ਨੇ।
ਅੱਛਾ, ਹਾਂਜੀ ਹਾਂਜੀ ਹਾਂਜੀ।
ਮੈਂ ਲੜਾਕੀ ਨਹੀਂ ਹਾਂ।
ਨਹੀਂ ਹੋ ਪੱਕਾ?
ਮੈਂ ਕਿਸੇ ਨੂੰ ਵੀ ਪੁੱਛ ਲਓ, ਮੈਂ ਲੜਾਕੀ ਨਹੀਂ ਹਾਂ।
ਰਵੀ ਸਰ ਨੂੰ ਪੁੱਛ ਲਈ। ਹੂੰ
ਲੜਦੀ ਤਾਂ ਮੈਂ ਬਹੁਤ ਘੱਟ।
ਅੱਛਾ।
ਮੈਂ ਲੜਾਕੀ ਜਮਾਂ ਹੀ ਨਹੀਂ।
ਨਹੀਂ, ਲੜਦੀ ਮੈਂ ਵੀ ਘੱਟ ਆ।
ਹਾਂ।
ਆਏ ਨਾ ਹੁਣ ਤੁਸੀਂ ਸੋਚ ਲਓ ਮੈਂ ਕਹਾਂ ਕਿ ਗੁੱਸਾ ਨਹੀਂ, ਮੇਰੇ ਵੱਲ ਆਏ ਦੇਖਿਆ ਮੈਂ ਕਿੱਦਣ ਲੜੀ ਆ ਕੇ ਰੋਜ਼।
ਮੂਵੀ 'ਚ ਤਾਂ ਬਹੁਤ ਲੜੇ, ਬਹੁਤ ਲੜੇ।
ਆ ਮੂਵੀ 'ਚ ਤਾਂ ਉਹ ਤਾਂ ਫਿਰ ਕਿਰਨਜੀਤ ਆ ਨਾ।
ਉਹ ਤਾਂ ਕਲਾਸ ਲਾ ਦਿੰਦੀ ਆਪਣੀ ਸੱਸ ਨੂੰ ਵੀ, ਚਿੱਕੇ ਟੰਗ ਦਿੰਦੀ ਆ ਵੀ ਐਦਾਂ।
ਹਾਂ,
ਅੱਛਾ, ਜੇ ਰੀਅਲ ਲਾਈਫ ਦੇ ਵਿੱਚ ਉੱਦਾਂ ਹਨਾ ਆਪਾਂ ਸੋਚਦੇ ਹੁੰਦੇ ਆ, ਆਪਾਂ ਇਮੈਜਿਨ ਕਰਦੇ ਹੁੰਦੇ ਆ ਕਿ ਆਪਣੀ ਸੱਸ ਨਾ ਚੰਗੀ ਹੋਵੇ, ਇਹ ਗੁਣ ਹੋਣ, ਜੇ ਵਾਕਈ ਐਵੇਂ ਦੀ ਸੱਸ ਮਿਲ ਜਾਏ ਫੇਰ?
ਨਹੀਂ, ਸੱਸ ਤਾਂ ਚੰਗੀ ਆ, ਉਹਦੇ 'ਚ ਇਹ ਦੋਨੋਂ ਹੀ ਮਾੜੀਆਂ ਨੇ, ਸੀਬੋ ਕਿਰਨਾ।
ਆਹ ਦੋਵੇਂ ਕਪੱਤੀਆਂ। ਸੱਸ ਵਿਚਾਰੀ ਦੀ ਕੀ ਪ੍ਰੋਬਲਮ ਆ?
ਸੱਸ ਤਾਂ ਚੰਗੀ ਆ।
ਉਹ ਤਾਂ ਵਿਚਾਰੀ ਕੋਈ ਰੋਕ ਟੋਕ ਨਹੀਂ ਕਰਦੀ, ਕੁਛ ਨਹੀਂ ਕਹਿੰਦੀ, ਉਹ ਤਾਂ ਵਿਚਾਰੀ ਪਿਆਰੀ ਹੀ ਬਹੁਤ ਆ।
ਹਾਂ,
ਉਹ ਤਾਂ ਤੀਜੀ ਨੂੰ ਵੀ ਲਿਆਉਣ ਲਈ ਮੰਨ ਗਈ।
ਹਾਂ, ਬਦਤਮੀਜ਼ ਆ
ਇਹ ਦੋਨੋਂ ਨੇ, ਉਹਦਾ ਤਾਂ ਵਿਚਾਰੀ ਦਾ ਕੋਈ ਕਸੂਰ ਨਹੀਂ, ਉਹ ਤਾਂ ਵਿਚਾਰੀ ਨਿਮਾਣੀ ਜਿਹੀ
ਤੁਹਾਡੇ ਤੇ ਉਂਗਲੀ ਉੱਠ ਰਹੀ ਆ, ਉਹ ਕਹਿ ਰਿਹਾ।
ਪਰ ਬਦਤਮੀਜ਼ ਤਾਂ ਆਹੀ ਆ,
ਆ। ਕਿਰਨਾ ਥੋੜੀ ਮਤਲਬ ਸਕੀਮ ਜਿਹੜੀ ਆ ਉਹ ਸੀਬੋ ਲਾਉਂਦੀ ਆ, ਉਹ ਆਪਦੀ ਭੈਣ ਨੂੰ ਭੜਕਾ ਦਿੰਦੀ ਆ।
ਹੂੰ।
ਫਿਰ ਜਿਹੜਾ ਇੱਕ ਹੁੰਦਾ ਨਾ ਕਿ ਮੂੰਹ ਨਾਲ ਲੜਨਾ, ਬੋਲ ਕੇ ਲੜਨਾ, ਡਰਾਮਾ ਕਰਨਾ, ਉਹ ਕਿਰਨਾ।
ਡਰਾਮਾ ਕਰ ਰਹੀ ਹੈ, ਆਪ ਹੀ ਆ, ਆਪ ਹੀ ਲੜਾਕੀ ਹੈ, ਸਕੀਮ ਵੀ ਆਪ ਹੀ ਲਾਉਂਦੀ, ਲੜਦੀ ਵੀ ਆਪ ਹੀ ਆ।
ਤੇ ਫਿਰ ਹੁਣ ਤੀਜੀ ਨਾਲ ਕਿੱਦਾਂ ਫਿਰ ਤੁਹਾਡੀ ਕੋਆਰਡੀਨੇਸ਼ਨ ਜੰਮੂਗੀ?
ਕੋਆਰਡੀਨੇਸ਼ਨ ਹੈ ਹੀ ਨਹੀਂ।
ਤੀਜੀ ਦੇਖੋ, ਮੈਨੂੰ ਤਾਂ ਬਿਲਕੁਲ ਨਹੀਂ ਸੀ ਪਸੰਦ।
ਉਹਦੇ ਪੈਰ ਦੱਬੀ ਜਾਂਦੇ ਸੀ ਜਦੋਂ ਦਰਵਾਜ਼ਾ ਖੁੱਲਦਾ, ਉਹ ਕੀ ਸੀ?
ਅਸੀਂ ਉਹਦੇ ਪੈਰ ਤਾਂ,
ਅਸੀਂ
ਉਹਦੇ ਕੋਲ ਬੈਠੇ ਹੋਏ ਸੀ ਨਾ।
ਉਹ ਤਾਂ ਪਹਿਲੀ ਰਾਤ ਤੋਂ ਬਾਅਦ ਉਹ ਸਵੇਰੇ ਜਦੋਂ ਦੇਖਦੇ ਆ ਤਾਂ ਉਹ ਪਿੱਛੇ ਦੇਖਦੇ ਆ ਕਿ ਤਿੰਨੋਂ ਇੱਕੋ ਹੀ ਕਮਰੇ 'ਚ ਨੇ।
ਹਾਂ, ਇਹ ਕਮਰੇ ਦੇ ਵਿੱਚ ਬੈਠੇ ਹੋਏ, ਉਹ ਇੱਕ ਹੋਰ ਹੀ ਇੱਕ ਸਰਪ੍ਰਾਈਜ਼ ਸੀਗਾ ਵੀ ਆਹ ਕਿੱਦਾਂ ਹੋ ਗਿਆ।
ਸਾਡੀ ਫਿਲਮ 'ਚ ਇੰਨੇ ਕੁ ਸਰਪ੍ਰਾਈਜ਼ ਹੈ, ਤੁਸੀਂ ਬਾਅਦ 'ਚ ਆ ਕੇ ਆਹ ਕਿਵੇਂ ਹੋ ਗਿਆ, ਆਹ ਕੀ, ਆਹ ਕੀ, ਇਹੋ ਜਿਹੇ ਬਹੁਤ ਸਰਪ੍ਰਾਈਜ਼ਸ ਨੇ ਫਿਲਮ 'ਚ।
ਤਾਂ ਉਹ ਨਿਰਮਲ ਜੀ ਨੂੰ ਔਖਾ ਨਹੀਂ ਹੁੰਦਾ, ਕਮਲੇ ਨਹੀਂ ਹੋ ਜਾਂਦੇ ਕਿ ਇੱਕ ਫਿਰ ਦੂਜੀ ਹੁਣ ਤੀਜੀ ਵੀ ਆ ਗਈ?
ਕਮਲਾ ਤਾਂ ਉਹ ਪਿਛਲੀ ਫਿਲਮ 'ਚ ਹੀ ਹੋ ਗਿਆ ਸੀ,
ਓਕੇ।
ਐਂਡਿੰਗ ਤਾਂ ਹੀ ਤਾਂ ਆਇਆ ਸੀ ਕਿ ਬੰਦਾ ਕਮਲਾ ਹੋ ਗਿਆ। ਹੁਣ ਉਹਨੇ ਕਮਲੇ ਹੋ ਕੇ ਕੀ ਕੀਤਾ, ਉਹ ਗੱਲ ਤੁਹਾਨੂੰ ਪਤਾ ਲੱਗੂਗੀ ਇਸ
ਸਿਆਣਪ ਦਿਖਾਈ ਆ, ਕਮਲੀ ਕੁੱਟਤਾ। ਅੱਛਾ, ਵੈਸੇ ਜਦੋਂ ਆਪਾਂ ਸੈਟ ਡਾਇਲੌਗਸ ਦੀ ਵੀ ਗੱਲ ਕਰਦੇ ਆ ਨਾ, ਐਨ ਠੇਠ ਪੰਜਾਬੀ ਵਾਲੇ ਡਾਇਲੌਗਸ ਹਨਾ, ਤੁਸੀਂ ਇੱਕ ਦੂਜੇ ਨੂੰ ਤਕਰਾਰ ਦੇ ਵਿੱਚ ਬੜਾ ਕੁਛ ਐਵੇਂ ਬੋਲਦੇ ਹੋ, ਤੂੰ ਇੱਦਾਂ ਤੂੰ ਉੱਦਾਂ ਹਨਾ, ਤੇ ਇੱਕ ਵਾਰੀ ਮੈਂ ਚਾਹੁੰਦੀ ਹਾਂ ਕਿ ਉਹ ਤੁਸੀਂ ਜ਼ਰੂਰ ਕੋਈ ਨਾ ਕੋਈ ਵੀ ਛੋਟੀ ਜਿਹੀ ਲੜਾਈ ਕਰਕੇ ਦੇਖ ਲਓ।
ਹਾਏ ਅੱਜ ਨਹੀਂ, ਮੈਂ ਕਿਹਾ ਹਾਏ ਅੱਜ ਨਹੀਂ।
ਹੈ। ਤੇ ਆਏਂ ਤਾਂ ਲੜ ਵੀ ਨਹੀਂ ਸਕਦੇ ਕਿ ਆਏਂ ਬੈਠੇ ਬੈਠੇ ਆਪਾਂ ਲੜ ਪਈਏ, ਨਹੀਂ ਅਸੀਂ ਲੜ ਸਕਦੇ
ਹਾਂ, ਬਿਨਾਂ ਗੱਲਾਂ ਤੋਂ ਕਿਉਂ ਲੜੇ?
ਲਾਊਡ ਬੋਲ ਕੇ ਹਟਿਆ ਤੁਹਾਨੂੰ ਹੁਣੀ ਹੁਣੀ ਉਹ ਗੁੱਡ ਮਾਰਨਿੰਗ।
ਨਹੀਂ, ਆਏ ਅਸੀਂ ਆਪਸ 'ਚ ਨਹੀਂ ਲੜਦੇ, ਉਹ ਤਾਂ ਸੀਬੋ ਕਿਰਨਾ ਲੜਦੇ, ਸਾਡਾ ਤਾਂ ਬਹੁਤ ਪਿਆਰ ਆ।
ਹਾਂ, ਆਪਾਂ ਵਾਲ ਵੂਲ ਪੁੱਟ ਸਕਦੇ ਹਾਂ ਕਿ ਆਪਾਂ ਫਿਜ਼ੀਕਲੀ ਲੜ ਸਕਦੇ ਹਾਂ,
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 ਬਟ ਬੋਲ ਕੇ ਲੜਨ ਲਈ ਬਹੁਤ ਸੋਚਣਾ ਪੈਂਦਾ।
ਉਹ ਐਨਰਜੀ ਦਾ।
ਐਨਰਜੀ ਵੀ ਬਹੁਤ ਲੱਗਦੀ ਹੈ।
ਫਿਰ ਉਹ ਦੋਨੋਂ ਜਣੀਆਂ ਕਰੈਕਟਰਸ ਜਿਹੜੇ ਤੁਹਾਡੇ ਨੇ, ਉਹ ਕਿੱਦਾਂ ਲਿਆਂਦੀਆਂ ਨੇ ਐਨਰਜੀ ਐਨੀ?
ਨਹੀਂ, ਕੈਮਰੇ ਸਾਹਮਣੇ ਜਦੋਂ ਫਿਲਮ ਸ਼ੂਟ ਕਰ ਰਹੇ ਉਦੋਂ ਤਾਂ ਉਹੀ ਕਰਨ ਗਏ ਆ, ਜੇ ਉੱਥੇ ਜਾ ਕੇ ਐਨਰਜੀ ਨਾ ਲਿਆਂਦੀ ਤਾਂ ਭਜਾ ਦੇਣਗੇ ਸਾਨੂੰ ਵੀ, ਜਾਓ ਘਰੇ ਜਾਓ।
ਉੱਧਰ ਤੁਸੀਂ ਐਕਸ਼ਨ ਬੋਲੋ, ਅਸੀਂ ਤੁਹਾਨੂੰ ਆਏਂ ਲੜ ਕੇ ਦਿਖਾਵਾਂਗੇ
ਹਾਂ, ਐ
It's like switch on switch off.
ਜਿਵੇਂ ਹਾਂ ਲੜਦੀਆਂ ਤਾਂ ਆਪਾਂ ਬਹੁਤ ਵਧੀਆ ਕੈਮਰਾ ਦੇ ਅੱਗੇ।
ਇਹ ਵੀ ਕੈਮਰਾ ਹੀ ਹੈ।
ਅੱਛਾ, ਗਾਣੇ ਜਦੋਂ ਆਪਾਂ ਦੇਖਦੇ ਆ ਨਾ, ਰੀਲਾਂ ਬਹੁਤ ਵਾਇਰਲ ਹੋ ਰਹੀਆਂ ਨੇ। ਪਿਛਲੀ ਫਿਲਮ ਦੀ ਵੀ ਗੱਲ ਕਰਾਂ ਜਿਹੜੀ 2022 ਚ ਆਈ ਸੀਗੀ, ਮੈਨੂੰ ਲੱਗਦਾ ਲੋਕਾਂ ਨੇ ਪਹਿਲਾਂ ਗਾਣੇ ਸੁਣੇ ਹਨਾ, ਉਹ ਡਾਇਲੌਗਸ ਹਿੱਟ ਹੋਏ, ਜਿਹੜਾ ਤੁਹਾਡਾ ਆਪਸ ਦੇ ਵਿੱਚ ਇੱਕ ਤਕਰਾਰ ਰਹਿੰਦੀ ਹੈ ਸੌਂਕਣ ਸੌਂਕਣੇ, ਬੜੀਆਂ ਵੀਡੀਓਜ਼ ਬਣਾਈਆਂ ਉਸ ਤੇ ਵੀ। ਦੂਜੀ ਫਿਲਮ ਦੇ ਵਿੱਚ ਵੀ ਇਦਾਂ ਹੀ ਹੋਇਆ ਕਿ ਪਹਿਲਾ ਗਾਣਾ ਤੁਸੀਂ ਕੱਢਿਆ ਹਨਾ, ਇਹ ਸਟ੍ਰੈਟਜੀ ਸੀਗੀ?
ਸੌਰਟ ਆਫ, ਕਿ ਕਿਉਂਕਿ ਲੋਕਾਂ ਨੂੰ ਪਤਾ ਨਹੀਂ ਹੁੰਦਾ ਤਾਂ ਪਹਿਲਾਂ ਸਿੱਧਾ ਟੀਜ਼ਰ ਛੱਡ ਕੇ, ਸਭ ਤੋਂ ਪਹਿਲਾਂ ਆਪਾਂ ਟੀਜ਼ਰ ਛੱਡਿਆ ਐਕਚੁਅਲੀ ਇਸ ਫਿਲਮ ਪਰ। ਉੱਧਰ ਵੀ ਆਪਾਂ ਸਭ ਤੋਂ ਪਹਿਲਾਂ ਟੀਜ਼ਰ ਛੱਡਿਆ ਸੀ, ਕਿਆ ਮਾਹੌਲ ਹੈ ਸਾਡੀ ਫਿਲਮ ਦਾ। ਜਦੋਂ ਤੁਸੀਂ ਮਾਹੌਲ ਨਾਲ ਇੱਕ ਵਾਰੀ ਤੁਸੀਂ ਕਨੈਕਟ ਕਰ ਗਏ ਕਿਰਦਾਰਾਂ ਨਾਲ, ਫਿਰ ਗਾਣੇ ਆਪਾਂ ਪਾਏ ਆ।
ਹੂੰ
ਸੋ ਮੈਨੂੰ ਆਹ ਗਾਣਾ ਪਰਸਨਲੀ ਬਹੁਤ ਵਧੀਆ ਲੱਗਦਾ ਸੀ, ਨੱਚਦੀ ਨੱਚਦੀ, one of my favourite tracks of the film ਆ।
ਹੂੰ
ਸੋ ਅਸੀਂ ਕਿਹਾ ਕਿ ਅਸੀਂ ਆਪਣਾ ਸਭ ਤੋਂ ਵਧੀਆ ਗਾਣਾ ਸਾਡਾ ਸਭ ਤੋਂ ਪਹਿਲਾਂ ਛੱਡੀਏ।
ਰਿਲੀਜ਼ ਕਰੀ। ਨਿਮਰਤ ਮੈਮ, ਤੁਹਾਡਾ ਫੇਵਰੇਟ ਗਾਣਾ ਕਿਹੜਾ ਰਿਹਾ ਇਸ ਮੂਵੀ 'ਚ?
ਮੈਨੂੰ ਟਾਈਟਲ ਟਰੈਕ ਵੀ ਬਹੁਤ ਵਧੀਆ ਲੱਗਦਾ, ਨੱਚਦੀ ਨੱਚਦੀ ਵੀ ਬਹੁਤ ਵਧੀਆ ਲੱਗਦਾ, ਤੇ ਇੱਕ ਸਾਡਾ ਪ੍ਰਮੋਸ਼ਨਲ ਗਾਣਾ।
ਹਾਂ, ਪ੍ਰਮੋਸ਼ਨਲ ਟਰੈਕ ਹੈ, ਉਹ ਤਾਂ ਬਹੁਤ ਹੀ ਵਧੀਆ ਹੈ, ਮੀਆਂ ਬੈਲਾ।
ਤੁਸੀਂ ਦੇਖੇ ਲੋਕਾਂ ਦੇ ਰਿਐਕਸ਼ਨ ਸੁਣੇ ਤੁਸੀਂ, ਤੁਹਾਨੂੰ ਟੈਗ ਕਰਦੇ ਹੋਣੇ ਹੁਣ ਰੀਲਾਂ ਦੇ ਵਿੱਚ ਹਨਾ, ਤੇ ਤੁਹਾਨੂੰ ਦੇਖ ਕੇ ਖੁਸ਼ੀ ਹੁੰਦੀ ਹੈ ਕਿ ਪਸੰਦ ਆ ਰਿਹਾ ਕੰਮ?
ਹਾਂ, ਆਪਾਂ ਇੰਨੇ ਚਿਰ ਤੋਂ ਲੱਗੇ ਹੋਏ ਆ ਇਸ ਫਿਲਮ ਤੇ, ਆਹੀ ਦਿਨਾਂ ਦਾ ਵੇਟ ਹੁੰਦਾ ਕਿ ਇੱਕ ਵਾਰੀ ਸਾਡਾ ਸਮਾਨ, ਮਤਲਬ ਸਾਰੇ ਐਸੈਟਸ ਬਾਹਰ ਆਉਣੇ ਸ਼ੁਰੂ ਹੋਣ, ਤਾਂ ਅਸੀਂ ਤਾਂ ਹਰ ਪਾਸੇ ਪੁੱਛਦੇ ਹਾਂ ਕਿਵੇਂ ਲੱਗਿਆ ਤੁਹਾਨੂੰ, ਕੀ ਲੱਗਿਆ, ਠੀਕ ਲੱਗਿਆ, ਕੀ ਵਧੀਆ ਲੱਗਿਆ। ਅੱਛਾ, ਅਸੀਂ ਕਿਉਂਕਿ ਸਿਰਫ ਆਪਣੀ ਫਿਲਮ ਬਾਰੇ ਸਰਚ ਕਰ ਰਹੇ ਹੁੰਦੇ ਹਰ ਟਾਈਮ ਤੇ, ਸੋ ਸਾਡੇ ਤਾਂ ਐਕਸਪਲੋਰਰ ਤੇ ਅਸੀਂ ਆਲਰੇਡੀ ਆਹੀ ਹੁੰਦਾ, ਤਾਂ ਹੀ
ਆ ਹੀ ਜਾਂਦਾ ਨਾ।
ਹੂੰ ਹਾਂ, ਮੈਨੂੰ ਪੁੱਛਿਆ।
ਆਪਾਂ ਤੁਹਾਨੂੰ ਵੀ ਪੁੱਛਿਆ ਜਿਵੇਂ ਕਿ ਤੁਹਾਡੇ ਇੱਥੇ ਵੀ ਚੱਲ ਰਿਹਾ ਹੈ, Because ਤੁਸੀਂ ਤਾਂ ਸਾਨੂੰ ਨਹੀਂ ਸਰਚ ਕਰ ਰਹੇ ਦਿਨ ਰਾਤ। ਸੋ ਇਹਦਾ ਮਤਲਬ ਜੇ ਤੁਹਾਡੇ ਉੱਤੇ ਆ ਰਿਹਾ ਤਾਂ ਆਰਗੈਨਿਕਲੀ ਆ ਰਿਹਾ।
ਹਾਂ, ਆਰਗੈਨਿਕਲੀ ਆ ਰਿਹਾ, ਬਿਲਕੁਲ। ਅੱਛਾ, ਮੈਂ ਹੁਣ ਨਾ ਨਿਰਮਲ ਜੀ ਬਾਰੇ ਪੁੱਛੂੰਗੀ। ਪਹਿਲਾਂ ਤੁਸੀਂ ਮੈਨੂੰ ਦੱਸਿਓ, ਫਿਰ ਤੁਸੀਂ ਦੱਸਣਾ ਕਿ ਉਹਨਾਂ ਦੀ ਸਭ ਤੋਂ ਭੈੜੀ ਆਦਤ ਕਿਹੜੀ ਲੱਗਦੀ ਆ?
ਨਿਰਮਲ ਜੀ ਦੀ ਜਾਂ ਐਮੀ ਜੀ ਦੀ?
ਨਹੀਂ ਨਹੀਂ, ਨਿਰਮਲ ਜੀ ਦੀ।
ਅੱਛਾ,
ਨਿਰਮਲ ਰਿਸ਼ੀ ਮੈਮ ਦੀ, ਉਹਨਾਂ ਦੀ ਕੀ ਭੈੜੀ ਆਦਤ?
ਨਿਰਮਲ ਮਤਲਬ ਕਰੈਕਟਰ ਦੀ।
ਕਰੈਕਟਰ ਦੀ?
ਹਾਂ, ਜਿੱਥੋਂ ਤੁਸੀਂ ਤੰਗ ਆ ਗਏ।
ਉਹ ਤਾਂ ਉਹ ਵੀ ਕੁਛ ਨਹੀਂ ਕਰਦਾ
ਉਹ ਵਿਚਾਰਾ ਸੱਚੀ ਕੁਝ ਨਹੀਂ ਕਰਦੇ, ਉਹ ਤੰਗ ਹੋਣੇ।
ਨਾ ਉਹਦੇ ਚ ਨਿਰਮਲ ਰਿਸ਼ੀ ਮੈਮ ਕੁਛ ਕਰਦੇ ਨੇ ਨਾ
ਉਹੀ ਤੰਗ ਕਰਦੇ ਹੋਣੇ।
ਹਾਂ, ਉਹਨਾਂ ਦੇ ਵਿਚਾਰਿਆਂ ਦੀ ਤਾਂ ਪਤਾ ਸੱਚੀ ਅਸੀਂ ਬਾਹਰੋਂ ਜਦੋਂ ਆਪਾਂ ਸੀਨ ਕਰਕੇ ਆਉਂਦੇ ਨਾ, ਮੈਂ ਹਮੇਸ਼ਾ ਕਹਿੰਦੀ ਹਾਂ, ਮੈਂ ਕਿਹਾ ਅਸੀਂ ਕਿੰਨੀ ਬਦਤਮੀਜ਼ ਆ, ਕਿੰਨੀ ਅਜੀਬ ਜਿਹੀ ਦੋ ਕੁੜੀਆਂ ਨੇ, ਇਹਨਾਂ ਨੂੰ ਕੋਈ ਲੈਣਾ ਦੇਣਾ ਹੀ ਨਹੀਂ ਕਿ ਆ ਵਿਚਾਰਿਆਂ ਦੀ ਜ਼ਿੰਦਗੀ ਖਰਾਬ ਹੋ ਰਹੀ ਆ, ਲੱਗੀ ਹੋਈ ਆ।
ਨਿਰਮਲ ਕੁਛ ਕਰਦੇ ਆ।
ਪਰ ਵੈਸੇ ਜੇ ਨਿਰਮਲ ਦੀ ਕੋਈ ਗੰਦੀ ਆਦਤ ਹੈ ਤਾਂ ਆਹ ਆ ਕਿ ਉਹ ਵਿਆਹ ਬਹੁਤ ਕਰਾਉਂਦਾ।
ਇੱਕ ਨਹੀਂ ਸਰ, ਦੂਜ
ਸਟੈਂਡ ਨਹੀਂ ਰੱਖਦਾ।
ਸਟੈਂਡ, ਸਾਈਕਲ ਦਾ ਵੀ ਸਟੈਂਡ ਹੁੰਦਾ ਪਰ ਉਹਦਾ ਨਹੀਂ।
ਸਟੈਂਡ ਨਹੀਂ ਹੈ। ਨਿਰਮਲ ਰਿਸ਼ੀ ਮੈਮ ਦੇ ਨਾਲ ਮਤਲਬ ਤੁਹਾਡੀ ਕੋਆਰਡੀਨੇਸ਼ਨ ਜੀ ਕਿੱਦਾਂ ਰਹੀ?
ਉਹਨਾਂ ਨਾਲ ਤਾਂ ਸਾਡਾ ਬਹੁਤ ਪਿਆਰ ਆ।
ਉਹ ਮੈਨੂੰ ਲੱਗਦਾ ਪੁੱਤਾਂ ਵਾਂਗ ਪਿਆਰ ਕਰਦੇ ਆ ਹਨਾ, ਧੀਆਂ ਵਾਂਗ, ਮੇਰੀਆਂ ਧੀਆਂ ਨੇ।
ਹਾਂ, ਉਹ ਤਾਂ ਬਹੁਤ ਪਿਆਰ ਕਰਦੇ ਨੇ। ਤਾਂ ਉਹ ਜਦੋਂ ਐਡਿਟ ਤੋਂ ਨਿਕਲੇ ਵੀ, ਡਬਿੰਗ ਤੋਂ, ਉਹਨਾਂ ਨੇ ਆ ਕੇ ਇਹਨੂੰ ਕਿਹਾ ਵੀ, ਕਹਿੰਦੇ ਤੂੰ ਕਿੰਨੀ ਬਦਤਮੀਜ਼ ਆ ਮੇਰੇ ਨਾਲ, ਕਿਵੇਂ ਬੋਲਦੀ ਆ ਤੂੰ ਫਿਲਮ 'ਚ?
ਹੂੰ
ਕਹਿੰਦੇ ਐ ਕੋਈ ਬੋਲਦਾ?
ਹਾਂ।
ਕਹਿੰਦੇ ਤੂੰ ਮੇਰੇ ਨਾਲ ਬਹੁਤ ਕੌੜਾ ਬੋਲਦੀ ਆ।
ਅੱਛਾ, ਰੀਅਲ ਲਾਈਫ 'ਚ ਤੁਹਾਨੂੰ ਲੱਗਦਾ ਕਿ ਐਦਾਂ ਵਾਕਈ ਹੋਣਗੇ, ਜਦੋਂ ਰਾਈਟਰ ਉਹਨਾਂ ਨੇ ਲਿਖਿਆ ਹੋਊਗਾ ਭਾਜੀ ਨੇ ਤੇ ਉਹਨਾਂ ਨੇ ਕਿੱਥੋਂ ਤਾਂ ਦੇਖਿਆ ਹੀ ਹੋਣਾ।
ਕਿਤੇ ਦੇਖਿਆ ਹੋਊਗਾ ਤਾਂ ਲਿਖਿਆ ਹੋਊਗਾ।
ਤੁਸੀਂ ਪੁੱਛਿਆ ਨਹੀਂ ਵੀ ਕਿੱਥੋਂ ਦੇਖਿਆ ਤੁਸੀਂ ਜਾਂ ਕਿੱਥੋਂ ਆਈਡੀਆ?
ਹਾਂ, ਦੇਖਿਆ ਹੋਊਗਾ ਤਾਂ ਲਿਖਿਆ ਹੋਊ।
ਆ ਕੋਈ ਪਹਿਲੀ ਵਾਰੀ ਥੋੜੀ ਆ ਕਿ ਕੋਈ ਨੂੰਹ ਸੱਸ ਦੇ ਸਾਹਮਣੇ ਬੋਲ ਪਈ ਆ, ਕੋਈ ਅਜੀਬੋ ਗਰੀਬ ਗੱਲ ਤਾਂ ਹੈਗੀ ਨਹੀਂ। ਬਹੁਤ ਵਾਰੀ ਬੋਲਦੀਆਂ ਵੀ ਆ, ਕਦੇ ਕਦੇ ਨੂੰਹਾਂ ਤੇਜ਼ ਹੁੰਦੀ ਆ, ਕਦੇ ਕਦੇ ਸੱਸਾਂ ਤੇਜ਼ ਹੁੰਦੀਆਂ।
ਸੱਸਾਂ ਤੇ
ਸਾਡੇ ਵਾਲੇ ਕੇਸ 'ਚ ਨੂੰਹ ਤੇਜ਼ ਆ।
ਵੀ ਸਾਰਾ ਇੱਧਰ ਹੀ ਜਾ ਰਿਹਾ
ਕੋਈ ਨਾ,
ਮੈਂ ਤਾਂ ਨਹੀਂ ਬੋਲਦੀ ਸੀ, ਸੀਪੋ ਦਾ ਕਰੈਕਟਰ ਹੀ ਨਹੀਂ ਸੀ ਕਦੇ।
ਹੈ। ਪਰ ਬਾਅਦ ਚ ਤਾਂ ਬੋਲਣ ਲੱਗੀ ਹੁਣ ਦੂਜੇ
ਤੁਸੀਂ ਇਹ ਵਾਲੀ
ਉਹ ਇੰਨੇ ਬੋਲਣ
ਇਹਦੇ 'ਚ
ਦੇਖਿਓ, ਤੁਸੀਂ ਦੂਜੀ
ਲਾਤਾ
ਮੈਂ ਦੇਖਿਆ ਦੋਨੋਂ।
ਵਾਲੀ ਦੇਖਿਓ। ਪਹਿਲਾਂ ਇਹ ਵਿਚਾਰੀ, ਇਹਨਾਂ ਦਾ ਵਿਚਾਰੀ ਨੂੰ ਪਤਾ ਹੀ ਨਹੀਂ ਆ, ਕਿਰਨਾਂ ਨੂੰ ਤਾਂ ਪਤਾ ਹੀ ਨਹੀਂ ਆ, ਸੀਬੋ ਚਲਾਕ ਆ, ਸੀਬੋ ਨਾ ਉਹਨੂੰ ਲੜਾ ਦਿੰਦੀ ਹੈ ਕਹਿ ਕਹਿ ਕੇ। ਤੁਸੀਂ ਦੇਖਿਆ ਹੋਣਾ ਪਹਿਲੀ ਚ ਵੀ ਆਏ ਸੀ, ਹੁਣ ਦੂਜੀ ਵਾਲੀ
ਉਹ ਟੀਜ਼ ਕਰਦੇ ਆ, ਟੀਜ਼ ਕਰਦੇ ਆ ਨਾ।
ਭੜਕਾ ਦਿੰਦੀ ਹੈ।
ਉਹ ਫਿਰ ਗੁੱਸੇ ਦੇ ਵਿੱਚ ਆ ਕੇ।
ਹੁਣ ਜੇ ਪਿਛਲੀ ਵਾਰੀ ਜੋ ਇਹਨਾਂ ਨੇ ਮੇਰੇ ਨਾਲ ਕੀਤਾ, ਉਹ ਅਸੀਂ ਹੁਣ ਦੋਨਾਂ ਨੇ ਰਲ ਕੇ ਗੋਰੀ
ਗੋਰੀ ਨਾਲ ਕਰਨਾ।
ਗੋਰੀ ਨਾਲ ਕਰਨਾ।
ਨਾਲ ਕੀਤਾ।
ਅੱਛਾ, ਇਹ ਆਈਡੀਆ ਕਿੱਥੋਂ ਆਇਆ? ਇਹ ਮਤਲਬ ਤੁਹਾਨੂੰ ਲੱਗਾ ਕਿ ਡਿਮਾਂਡ ਹੋ ਰਹੀ ਆ ਕਿ ਵਨ ਇੰਨੀ ਵਧੀਆ ਚੱਲ ਗਈ Saunkan Saunkne, ਹਨਾ, ਵੀ ਤੁਸੀਂ 2 ਤਾਂ ਕਰਕੇ ਲਿਆਣੀ ਕਿਉਂਕਿ ਕਮਰਸ਼ੀਅਲੀ ਬਹੁਤ ਜ਼ਿਆਦਾ ਹਿੱਟ ਸੀ। ਦੇਖੋ, in the end of the day ਜਦੋਂ ਪ੍ਰੋਡਿਊਸਰ ਇਸ ਗੱਲ 'ਤੇ ਜ਼ਰੂਰ ਆਉਂਦਾ ਹੈ ਕਿ ਬਲੋਕਬਸਟਰ ਹਿੱਟ ਹੋਵੇ, ਚਾਹੇ ਮਤਲਬ ਐਵੇਂ ਵੀ ਹੋਵੇ ਕਿ ਘੱਟ ਹੋਵੇ, ਬਟ ਬਾਕੀਆਂ ਨਾਲੋਂ ਜ਼ਿਆਦਾ ਅੱਛੀ ਪਰਫੋਰਮ ਕਰੇ, ਇਹ ਕਿਤੇ ਨਾ ਕਿਤੇ ਉਦੋਂ ਤੱਕ ਰਹਿੰਦਾ ਜਦ ਤੱਕ ਸਾਰੇ ਤੁਹਾਡੇ ਕੋਲ ਅੰਕੜੇ ਆ ਨਹੀਂ ਜਾਂਦੇ ਹੈਗੇ।
ਸਾਰੇ ਬੰਦੇ ਦੇਖੋ, it's a film the business ਜਿਹੜਾ ਹੈ ਉਹ ਕ੍ਰੀਏਟਿਵ ਪਲੱਸ ਬਿਜ਼ਨਸ ਹੈ।
ਹੂੰ
ਯੈਸ।
ਜੇ ਫਿਲਮ ਬਿਜ਼ਨਸ ਨਹੀਂ ਕਰਦੀ, ਇਹਦਾ ਮਤਲਬ ਕਿਸੇ ਨੇ ਉਹਨੂੰ ਦੇਖਿਆ ਨਹੀਂ। ਜੇ ਕਿਸੇ ਨੇ ਦੇਖਿਆ ਹੀ ਨਹੀਂ, ਫਿਰ ਫਿਲਮ ਬਣਾਈ ਕਿਉਂ? ਫਿਰ ਤਾਂ then there is ਇੰਨੀ ਜਿਹੜੀ ਸਾਡੀ ਮਿਹਨਤ ਆ, ਭਾਵੇਂ ਇਹਦੀ ਮਿਹਨਤ ਆ ਭਾਵੇਂ ਮੇਰੀ ਆ, ਉਹ ਕਿਸੇ ਤੱਕ ਪਹੁੰਚੀ ਨਹੀਂ।
ਹੂੰ
ਫਿਰ ਤਾਂ ਆਪਾਂ ਆਪਦੇ ਘਰ 'ਚ ਦੇਖ ਲਈਏ ਫੋਨ 'ਤੇ।
ਪਰ ਕਈ ਵਾਰ ਆਪਾਂ ਦੇਖਦੇ ਹਾਂ ਕਿ ਫਿਲਮਾਂ ਅੱਛੀਆਂ ਹੁੰਦੀਆਂ ਨੇ, ਉਹਨਾਂ ਦੀ ਸਕ੍ਰਿਪਟ ਵੀ ਅੱਛੀ ਹੁੰਦੀ ਹੈ, ਫਿਲਮਾਈ ਵੀ ਅੱਛੀ ਹੁੰਦੀ ਹੈ, ਪਰ ਆਡੀਅੰਸ ਪਹੁੰਚਦੀ ਨਹੀਂ ਵੇਖਣ ਦੇ ਲਈ।
ਸੋ ਜੀ ਉਹ ਨਾ ਤਾਂ ਆਡੀਅੰਸ ਨੂੰ ਪੁੱਛਣਾ ਪੈਣਾ, ਅਸੀਂ ਤਾਂ ਸੱਚੀਓ ਆਹ ਸਵਾਲ ਤਾਂ ਸਾਡੇ ਦਿਮਾਗ 'ਚ ਵੀ ਆ ਗਿਆ ਆ ਕਿ ਕੀ ਦੇਖਣਾ ਚਾਹੁੰਦੇ ਹੋ ਤੁਸੀਂ।
ਹੂੰ ਨਹੀਂ, ਅੱਜ ਕੱਲ੍ਹ ਤੁਹਾਨੂੰ ਲੱਗਦਾ ਜਿੱਦਾਂ ਸੋਸ਼ਲ ਮੀਡੀਆ ਪਲੈਟਫਾਰਮਸ ਨੇ ਜਾਂ OTT ਖਾਸ ਕਰਕੇ ਆ ਗਏ, ਉਹਦੇ ਨਾਲ ਥੀਏਟਰਸ 'ਤੇ ਇਫੈਕਟ ਬਹੁਤ ਜ਼ਿਆਦਾ ਪਿਆ?
Of course, I think it's a very big problem ਜਿਹਨੂੰ ਆਪਾਂ ਕਹਿ ਸਕਦੇ ਹਾਂ ਕਿ ਤੁਹਾਨੂੰ ਪਤਾ ਹੈ ਕਿ ਇੱਕ ਮਹੀਨੇ ਬਾਅਦ ਉਹ ਫਿਲਮ ਨੇ ਆ ਹੀ ਜਾਣਾ OTT 'ਤੇ, ਸੋ ਤੁਸੀਂ ਲੇਜ਼ੀ ਹੋ ਜਾਂਦੇ ਹੋ ਕਿ ਹੁਣ ਦੇਖਣ ਦੀ ਕੀ ਲੋੜ ਆ, ਥੀਏਟਰ 'ਚ ਕਿਉਂ ਜਾਈਏ, ਜਦੋਂ ਆ ਜੂਗੀ ਤਾਂ ਦੇਖ ਲਾਂਗੇ, ਹੈ ਨਾ।
ਹੂੰ ਹੂੰ ਹੂੰ
ਇਹਨੇ ਡੈਫੀਨੇਟਲੀ ਸਿਨੇਮਾ ਨੂੰ ਇੱਕ ਮਾਤ ਦਿੱਤੀ ਹੈ। ਬਟ ਜਿਹੜਾ ਕਦਮ ਹੁਣ ਜਿਵੇਂ ਆਮਿਰ ਖਾਨ ਜੀ ਨੇ ਚੱਕਿਆ ਹੈ ਕਿ ਸਿਤਾਰੇ ਜ਼ਮੀਨ ਪਰ ਨਹੀਂ ਆਏਗੀ OTT 'ਤੇ, ਉਹ YouTube 'ਤੇ ਆਏਗੀ, ਉਹ ਵੀ ਜਦੋਂ ਉਹਨਾਂ ਨੂੰ ਠੀਕ ਲੱਗੂਗਾ।
ਹੂੰ
ਹੋ ਸਕਦਾ ਸਾਲ ਬਾਅਦ ਆਏ, ਹੋ ਸਕਦਾ 1.5 ਸਾਲ ਬਾਅਦ ਆਏ, ਹੋ ਸਕਦਾ 8 ਮਹੀਨੇ ਬਾਅਦ ਆਏ, ਬਟ ਤੁਸੀਂ ਰੈਂਟ ਕਰਕੇ ਉਹ ਫਿਲਮ ਦੇਖ ਸਕਦੇ ਹੋ।
ਹੂੰ
ਸੋ ਮੈਨੂੰ ਵੀ ਹੋਊਗਾ ਯਾਰ ਕਿ ਹੁਣ ਪਤਾ ਨਹੀਂ ਕਦੋਂ ਆਊਗੀ, ਮੈਂ ਜਾਊਂਗੀ ਥੀਏਟਰ ਦੇਖਣ ਨੂੰ। So this is something that ਅਸੀਂ ਇਸ ਫਿਲਮ ਨਾਲ ਵੀ ਟਰਾਈ ਕਰਨਾ ਚਾਹੁੰਦੇ ਹਾਂ। ਸੋ ਹੋਰ ਵੀ ਅੱਗੇ ਵੀ ਮੈਨੂੰ ਲੱਗਦਾ ਹੈ ਕਿ ਇੱਕ ਹੁੰਦਾ ਨਾ, ਆਪਾਂ ਸੇਫਟੀ ਨੈਟ ਬਣਾ ਲਿਆ ਕਿ ਅੱਛਾ, 10 ਰੁਪਏ ਦੀ ਫਿਲਮ ਆ, 2 ਰੁਪਏ ਦਾ ਮਿਊਜ਼ਿਕ ਚੱਲ ਜੂਗਾ, 5 ਰੁਪਏ ਦਾ ਸੈਟਲਾਈਟ ਡਿਜੀਟਲ ਚੱਲ ਜੂਗਾ, ਆਪਾਂ 3 ਰੁਪਏ ਕਮਾਉਣੇ। ਜਦੋਂ ਆਪਾਂ ਸੇਫਟੀ ਨੈਟ ਹੀ ਹਟਾਤਾ, ਆਪਾਂ ਕਹਿ ਦਿੱਤਾ ਕਿ ਆਪਾਂ ਹੁਣ ਨਹੀਂ ਕੇਅਰ ਕਰਨਾ ਕਿ ਸੈਟਲਾਈਟ ਡਿਜੀਟਲ ਕਿੰਨੇ ਦਾ ਹੈ, ਆਹ ਫਿਲਮ ਨੇ ਪੂਰਾ ਰਿਕਵਰ ਕਰਨਾ I think, and ਆਪਾਂ OTT ਨੂੰ ਦੇਣੀਆਂ ਛੱਡਤੀਆਂ, maybe the box office will revive again.
ਤੁਸੀਂ ਉਹ ਕਿੱਦਾਂ ਕਰਦੇ ਹੋ ਜਦੋਂ ਆਰਟਿਸਟ ਨੂੰ ਤੁਸੀਂ ਪੇ ਕਰਨਾ ਹਨਾ, ਪੇਇੰਗ ਸਕੇਲ ਦੇਖਣਾ, ਉਹ ਤੁਸੀਂ ਕਿੱਦਾਂ ਆਪਣੀ ਟੀਮ ਦੇ ਨਾਲ ਡਿਸਕਸ ਕਰਦੇ ਹੋ ਕਿ ਇਹਦੀ ਪੋਪੂਲੈਰਿਟੀ ਇਸ ਟਾਈਮ 'ਤੇ ਜ਼ਿਆਦਾ ਹੈ? ਕਿਉਂਕਿ ਜੇ ਆਪਾਂ ਹਿੰਦੀ ਫਿਲਮ ਇੰਡਸਟਰੀ ਵੱਲ ਦੇਖੀਏ ਹਨਾ, ਉਹਨਾਂ ਦਾ ਕ੍ਰਾਈਟੀਰੀਆ ਕੁਝ ਹੋਰ ਬਣ ਗਿਆ ਪੇ ਕਰਨ ਦੇ ਮਾਮਲੇ ਦੇ ਵਿੱਚ। ਉਹ ਵੱਖ ਤਰੀਕੇ ਨਾਲ ਪੇ ਕਰਦੇ ਨੇ ਕਿ ਜਿਨ੍ਹਾਂ ਦਾ ਸਟਾਰਡਮ ਵੱਡਾ ਹੈ, ਬਹੁਤ ਸਾਲ ਹੋ ਗਏ ਜਿਨ੍ਹਾਂ ਨੂੰ ਕੰਮ ਕਰਦੇ ਹੋਏ ਇੰਡਸਟਰੀ ਦੇ ਵਿੱਚ, ਉਹਨਾਂ ਨੂੰ ਵੱਧ ਕਰਦੇ ਆ। ਇੱਧਰ ਮੈਨੂੰ ਲੱਗਦਾ ਕੁਝ ਇਸ ਤਰੀਕੇ ਦੀ ਵੀ ਚੀਜ਼ਾਂ ਹੋਣ ਲੱਗ ਗਈਆਂ ਕਿ ਜਿਹੜੇ ਪਪੂਲਰ ਜ਼ਿਆਦਾ ਨੇ, ਸੋਸ਼ਲ ਮੀਡੀਆ ਦੇ ਉੱਤੇ ਲੋਕ ਪਸੰਦ ਕਰਦੇ ਵੀ, ਉਹਨਾਂ ਨੂੰ ਭਾਵੇਂ ਵੱਧ ਪੈਸਿਆਂ ਦੇ ਵਿੱਚ ਵੀ ਹਾਇਰ ਕਰ ਲਓ।
ਐ ਨਹੀਂ ਹੁੰਦਾ ਜੀ। Social media is not equal to tickets, ਹੈ ਨਾ? ਬਹੁਤ ਸਾਰੇ ਬੰਦੇ ਆ ਜਿਨ੍ਹਾਂ ਦੀ 50 50 ਮਿਲੀਅਨ ਫੋਲੋਇੰਗ ਆ, ਬਟ ਉਹ 50 ਮਿਲੀਅਨ ਫੋਲੋਇੰਗ ਦਾ ਮਤਲਬ ਆ ਨਹੀਂ ਹੈ ਕਿ ਉਹ 50 ਮਿਲੀਅਨ ਲੋਕੀ ਉਹਨਾਂ ਦੇ ਲਈ ਟਿਕਟ ਲੈ ਕੇ ਦੇਖਣਗੇ। ਟਿਕਟ ਛੱਡੋ, ਅਸੀਂ ਬਹੁਤ ਵਾਰੀ ਟਰਾਈ ਕੀਤਾ ਹੈ, ਮਤਲਬ ਟੈਲੀਵਿਜ਼ਨ ਨੇ ਵੀ ਟਰਾਈ ਕੀਤਾ ਹੈ ਕਿ ਉਹਨਾਂ ਨੇ ਬਹੁਤ ਵੱਡੇ ਇਨਫਲੂਐਂਸਰਸ ਨੂੰ ਲੈ ਲਿਆ ਸ਼ੋਅ ਦੇ ਹੀਰੋਇਨ ਲਈ ਜਾਂ ਹੀਰੋ ਲਈ, ਬਟ ਉਹ ਸ਼ੋਜ਼ ਨਹੀਂ ਵਰਕ ਕੀਤੇ, ਕਿਉਂਕਿ ਲੋਕੀ ਤੁਹਾਨੂੰ ਵੱਖ-ਵੱਖ ਤਰੀਕੇ ਨਾਲ ਪਸੰਦ ਕਰਦੇ ਆ। ਉਹ ਤੁਹਾਨੂੰ ਇੰਸਟਾਗ੍ਰਾਮ ਤੇ ਵੱਖ ਚੀਜ਼ਾਂ ਲਈ ਫੋਲੋ ਕਰਦੇ ਆ, ਬਟ ਉਹ ਆਪਦਾ ਟਾਈਮ ਕੱਢ ਕੇ, ਪੈਸੇ ਦੇ ਕੇ ਤੁਹਾਨੂੰ ਦੇਖਣ ਜਾ ਰਹੇ ਥੀਏਟਰ 'ਚ, it is a completely different vibe, ਹੈ ਨਾ? ਅਜੇ ਦੇਵਗਨ ਬਹੁਤ ਪਪੂਲਰ ਨਹੀਂ ਆ ਇੰਸਟਾਗ੍ਰਾਮ ਤੇ, ਹੈ ਨਾ?
ਉਹ ਨਹੀਂ ਹੈ, ਬਿਲਕੁਲ।
ਬਟ ਉਹਨਾਂ ਦੀਆਂ ਤਾਂ ਸਾਰੀਆਂ ਫਿਲਮਾਂ ਚੱਲਦੀਆਂ, ਬਟ ਹੋ ਸਕਦਾ ਕੋਈ ਇਨਫਲੂਐਂਸਰ ਜਿਹਦੇ 50 ਮਿਲੀਅਨ ਹੋਣ, ਉਹ 10 ਰੁਪਏ ਵੀ ਨਾ ਕਮਾਵੇ, because theatre 'ਚ ਟਿਕਟ ਲੈਣਾ ਵਰਸਸ ਇੰਸਟਾਗ੍ਰਾਮ ਤੇ ਐਂ ਕਰਨਾ ਬਹੁਤ ਅਲੱਗ ਗੱਲ ਆ।
ਚੱਲਦੀਆਂ ਨੇ। ਅੱਛਾ, ਤੁਹਾਨੂੰ ਕੀ ਲੱਗਦਾ ਕਿ ਆਡੀਅੰਸ ਤੱਕ ਰੀਚ ਕਰਨ ਦਾ ਸਭ ਤੋਂ ਵਧੀਆ, ਮਤਲਬ ਮੂਵੀ ਨੂੰ ਪਹੁੰਚਾਉਣ ਦਾ ਕਿਹੜਾ ਜ਼ਰੀਆ ਹੋ ਸਕਦਾ? ਕਿਉਂਕਿ ਆਪਾਂ ਟ੍ਰੇਲਰ ਦੇਖਿਆ ਹੁਣ ਹਨਾ, ਜਿੱਦਾਂ ਗੱਲ ਕਰੀ, ਕਾਫੀ ਜਣਿਆਂ ਨੂੰ ਨਹੀਂ ਵੀ ਪਤਾ ਹੋਣਾ।
ਕੋਈ ਇੱਕ ਜ਼ਰੀਆ ਨਹੀਂ ਹੈ ਜੀ ਲੋਕਾਂ ਦੇ।
ਅਸੀਂ ਸਾਰਾ ਕੁਝ ਹੀ ਕਰ ਦਿੰਦੇ ਆ।
ਤੁਹਾਨੂੰ ਲੱਗਦਾ ਕਿ ਪਹਿਲਾਂ ਜ਼ਮਾਨੇ ਦੇ ਨਾਲੋਂ ਹੁਣ ਜ਼ਿਆਦਾ ਹੈਕਟਿਕ ਹੋ ਗਿਆ ਹੈ ਕਿ?
ਆਫ ਕੋਰਸ, ਕਿਉਂਕਿ ਪਹਿਲਾਂ ਤੁਹਾਡੇ ਕੋਲ ਦੋ ਜਾਂ ਤਿੰਨ ਚੀਜ਼ਾਂ ਸੀ। ਸਾਨੂੰ ਪਤਾ ਸੀ ਕਿ ਆਪਾਂ ਜੇ ਰੇਡੀਓ ਕਰ ਲਿਆ, ਨਿਊਜ਼ਪੇਪਰ ਕਰ ਲਿਆ ਤੇ ਆਪਾਂ ਫੇਸਬੁੱਕ ਤੇ ਪਾਤਾ ਜਾਂ ਇੱਧਰ YouTube ਤੇ ਪਾਤਾ, ਤਾਂ ਲੋਕਾਂ ਦੇ ਕੋਲ ਗੱਲ ਪਹੁੰਚ ਜੂਗੀ।
That's it.
ਹੁਣ ਸਾਰੇ ਬੰਦੇ, ਕੋਈ ਨਿਊਜ਼ਪੇਪਰ ਨਹੀਂ ਪੜ੍ਹਦਾ, ਕੋਈ ਰੇਡੀਓ ਨਹੀਂ ਸੁਣਦਾ, ਕੋਈ ਇੰਸਟਾਗ੍ਰਾਮ ਨਹੀਂ ਚਲਾਉਂਦਾ, ਕੋਈ ਫੇਸਬੁੱਕ ਨਹੀਂ ਚਲਾਉਂਦਾ, ਕੋਈ ਸਨੈਪਚੈਟ ਨਹੀਂ ਚਲਾਉਂਦਾ, ਕੋਈ ਕੁਝ ਚੀਜ਼ਾਂ ਤੇ ਆ, ਕੋਈ ਕਿਸੇ ਪਲੇਟਫਾਰਮ ਤੇ ਆ। ਸਾਨੂੰ ਤਾਂ ਹਰ ਥਾਂ ਤੇ ਜਾ ਜਾ ਕੇ ਕਹਿਣਾ ਪੈਂਦਾ, ਹੈਲੋ ਫਿਲਮ ਆ ਰਹੀ ਆ, ਹੈਲੋ ਫਿਲਮ ਆ ਰਹੀ ਆ। ਸੋ ਮਤਲਬ ਉਹ ਗੱਲ ਹੋ ਗਈ ਹੈ ਕਿ ਸਾਨੂੰ ਲੋਕਾਂ ਤੱਕ ਗੱਲ ਪਹੁੰਚਾਉਣ ਲਈ ਹੁਣ ਬਹੁਤ ਐਫਰਟ ਕਰਨੀ ਪੈਂਦੀ।
ਨਿਮਰਤ ਮੈਮ, ਤੁਹਾਨੂੰ ਕੀ ਲੱਗਦਾ ਕਿ ਆਡੀਅੰਸ ਨੂੰ ਆਪਣੇ ਵੱਲ ਖਿੱਚਣ ਲਈ ਸਭ ਤੋਂ ਬੈਸਟ ਮੈਥਡ ਕਿਹੜਾ ਹੁੰਦਾ ਐਜ਼ ਐਨ ਆਰਟਿਸਟ ਵੀ?
ਆਏਂ ਤਾਂ I think ਕੋਈ ਸੋਚਦਾ ਨਹੀਂ ਕਿ ਆਹ ਤਰੀਕੇ ਨਾਲ ਆਡੀਅੰਸ ਨੂੰ, ਮਤਲਬ ਕੁਛ ਕੋਈ ਫਾਰਮੂਲਾ ਹੈ ਹੀ ਨਹੀਂ ਐਕਚੁਅਲ ਦੇ ਵਿੱਚ। ਕਿਸੇ ਵੀ ਚੀਜ਼ ਦਾ ਕੋਈ ਫਾਰਮੂਲਾ ਨਹੀਂ, ਨਾ ਹਿੱਟ ਦਾ ਕੋਈ ਫਾਰਮੂਲਾ ਆ ਨਾ।
ਪਰ ਆਪਾਂ ਕਿਤੇ ਨਾ ਕਦੇ ਕੋਸ਼ਿਸ਼ ਤਾਂ ਕਰਦੇ ਆ ਨਾ ਬਤੌਰ ਆਰਟਿਸਟ ਕਿ ਵੀ ਸਾਡੇ ਵੱਲ ਵੇਖਣ ਜ਼ਿਆਦਾ ਜਾਂ ਸਾਡੇ ਕੋਲ ਜਿਹੜਾ ਪਪੂਲੈਰਿਟੀ ਦਾ ਸਕੇਲ ਫਿਲਮ ਦਾ ਵੀ ਵਧੇ।
ਉਹ ਫਿਰ ਅਸੀਂ ਫਿਲਮ ਆਪਣੇ ਵੱਲੋਂ ਫਿਲਮਾਂ ਵਧੀਆ ਚੂਜ਼ ਕਰਕੇ ਵਧੀਆ ਫਿਲਮਾਂ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਵਧੀਆ ਗਾਣੇ ਕਰਨ ਦੀ ਕੋਸ਼ਿਸ਼ ਕਰਦੇ ਹਾਂ।
ਤੁਸੀਂ ਪਹਿਲੀ ਫਿਲਮ ਦੇ ਵਿੱਚ ਵੀ ਨਿਮਰਤ ਜੀ ਨੂੰ ਜਦੋਂ ਚੂਜ਼ ਕੀਤਾ ਹਨਾ, ਤੁਹਾਨੂੰ ਦੇਖ ਕੇ ਉਹਨਾਂ ਨੂੰ ਲੱਗਿਆ ਸੀ ਵੀ ਇਹ ਕਰੈਕਟਰ ਨਿਭਾ ਲੋਗੇ?
ਨਹੀਂ, ਮੈਂ ਹੀ ਐਕਚੁਅਲੀ ਅੰਬਰ ਨੂੰ ਕਿਹਾ ਸੀ, ਮੈਂ ਕਿਹਾ ਲਾਹੌਰੀਏ 'ਚ ਇਹਦਾ ਇੱਕ ਲਾਸਟ ਡਾਇਲੋਗ ਸੀ ਰੋਟੀ ਵਾਲਾ।
ਹਾਂ।
ਸੋ I remember I said ਉਹਨੇ ਬਹੁਤ ਵਧੀਆ ਬੋਲਿਆ ਸੀ, ਉਹਨੇ ਕਰ ਲੈਣਾ role. So I never had a doubt.
Okay, ਹੁਣ ਕਿਵੇਂ ਦੀ ਤਕਰਾਰ ਸਾਨੂੰ ਜਿਹੜੀ ਹੈ ਹੋਰ ਦੇਖਣ ਨੂੰ ਮਿਲੇਗੀ? ਕਿਉਂਕਿ ਹੁਣ ਜ਼ਿਆਦਾ ਲਾਊਡ ਡਾਇਲੋਗਸ ਨੇ, ਪਹਿਲਾਂ ਨਾਲੋਂ ਵੀ ਬਹੁਤ ਜ਼ਿਆਦਾ ਲੜਦੇ ਪਏ ਹੋ ਤੁਸੀਂ, ਤੀਜੇ ਵੀ ਨਾਲ ਤੁਸੀਂ ਇੰਟਰੋਡਿਊਸ ਕਰੇ, ਹੁਣ ਤੁਸੀਂ ਤਿੰਨੋਂ ਮਿਲ ਕੇ ਵੀ ਲੜ ਰਹੀ ਹੋ ਜਾਂ ਫਿਰ ਦੋਨੋਂ ਹੀ ਲੜ ਰਹੀ ਹੋ?
ਔਰ ਮੈਂ ਇਹ ਗੱਲ ਕਹਿਣਾ ਚਾਹੂੰਗੀ ਕਿ ਜੋ ਇਸ ਫਿਲਮ ਦੇ ਵਿੱਚ ਸਰਗੁਣ ਜੀ ਹੁਣਾਂ ਨੇ ਪਰਫੋਰਮ ਕੀਤਾ, ਅਸੀਂ ਤਾਂ ਇੱਕ ਇੱਕ ਕਿਰਦਾਰ ਹੀ ਪਲੇ ਕਰ ਰਹੇ ਸੀ ਔਰ ਕਦੀ ਕਦੀ ਇੰਨੀ ਜ਼ਿਆਦਾ ਐਨਰਜੀ ਡਰੇਨ ਹੋ ਜਾਂਦੀ ਸੀ ਕਿਉਂਕਿ ਬਹੁਤ ਹੀ ਲਾਊਡ ਹੁੰਦੇ ਸੀਗੇ ਔਰ ਗਰਮੀ ਵੀ ਬਹੁਤ ਸੀਗੀ, ਔਰ ਇਹ ਇੱਕ ਕਰਨ ਤੋਂ ਬਾਅਦ ਨਾਲ ਹੀ ਸੈਕਿੰਡ ਚੇਂਜ ਕਰਕੇ ਆਉਂਦੇ ਸੀ, ਜਿਹਨੂੰ ਕਿ ਬਹੁਤ ਹੀ ਟਾਈਮ ਲੱਗਦਾ ਸੀ ਪੂਰੇ ਉਹ ਗੈਟਅਪ ਨੂੰ, ਵਿਗ ਤੋਂ ਲੈ ਕੇ ਹਰ ਚੀਜ਼, ਔਰ ਫਿਰ ਆ ਕੇ ਇੱਕਦਮ ਗੋਰੀ ਦਾ ਕਿਰਦਾਰ ਕਰਨਾ, ਲਾਈਕ ਵਿੱਚ ਸਿਰਫ 10 ਜਾਂ 15 ਮਿੰਟ ਆ, ਇੱਕ ਕਿਰਦਾਰ ਕੀਤਾ ਨਾਲੇ ਦੂਸਰਾ ਕਰਨਾ, ਉਹ ਬਹੁਤ ਔਖਾ ਹੁੰਦਾ। ਔਰ I think ਉਹ ਬਹੁਤ ਰੇਅਰ ਕੋਈ ਹੋ ਸਕਦਾ ਜਿਹੜਾ ਇਹ ਚੀਜ਼ਾਂ ਅਟੈਂਪਟ ਕਰ ਸਕਦਾ, ਮਤਲਬ ਸੇਮ ਡੇ 10 ਮਿੰਟਾਂ ਦੇ ਅੰਦਰ ਅੰਦਰ ਪਹਿਲਾਂ ਤੁਸੀਂ ਇਹ ਹੋ, ਫਿਰ ਤੁਸੀਂ ਇਹ ਹੋ। ਤਾਂ I think ਇਹ ਫਿਲਮ ਜਿਹੜੀ ਹੈ ਇਸ ਕਰਕੇ ਸਾਰਿਆਂ ਨੂੰ ਜ਼ਰੂਰ ਦੇਖਣੀ ਚਾਹੀਦੀ ਇਹਨਾਂ ਦੀ ਪਰਫਾਰਮੈਂਸ ਕਰਕੇ।
ਇੱਕ ਨਾ ਆਪਾਂ ਟ੍ਰੇਲਰ 'ਚ ਹੋਰ ਵੀ ਚੀਜ਼ ਦੇਖੀ, ਜਿੱਦਾਂ ਉਹ ਲੁੱਕ ਦੀ ਬਹੁਤ ਚਰਚਾ ਹੋ ਰਹੀ ਹੈ, ਬਹੁਤ ਹੈਵੀ ਹੋ ਤੁਸੀਂ ਹਨਾ, ਮੋਟੇ ਹੋ, ਉਹ ਗਾਣਾ ਵੀ ਆਪਾਂ ਡਾਈਟਿੰਗ ਵਾਲਾ ਕੱਢਿਆ ਹਨਾ, ਤੇ ਉਹ ਕਿੱਦਾਂ ਮਤਲਬ ਉਹਨੂੰ ਸ਼ੂਟ ਕਰਨ ਵੇਲੇ, ਕਿਉਂਕਿ ਇੰਨਾ ਸਾਰਾ ਮੇਕਅਪ ਤੁਸੀਂ ਲਾਇਆ ਹੋਇਆ, you are looking so fat ਹਨਾ।
ਮੇਕਅਪ ਨਹੀਂ ਅਸੀਂ ਜ਼ਿਆਦਾ ਲਾਇਆ ਵੈਸੇ, ਲਿਪਸਟਿਕ ਔਰ ਉਹ ਜ਼ਿਆਦਾ ਗੂੜ੍ਹੇ ਰੰਗ ਦੀਆਂ ਲਾਈਆਂ ਨੇ, ਮੇਕਅਪ ਤਾਂ ਘੱਟ ਹੀ ਸੀਗਾ।
ਮੇਕਅਪ ਤਾਂ ਕੋਈ ਵੀ ਨਹੀਂ ਲਾਇਆ ਸੀ ਅਸੀਂ। ਨੋ ਮੇਕਅਪ ਹੀ ਸੀਗਾ ਉਹਨਾਂ।
ਨਹੀਂ, ਉਹ ਔਖਾ ਹੋਇਆ ਜਿੱਦਾਂ ਮਤਲਬ
ਬਟ ਅਸੀਂ ਬਹੁਤ ਕੁਝ ਪਾਇਆ ਹੋਇਆ ਸੀ।
ਹਾਂ, ਉਹ ਔਖਾ ਸੀ।
ਤਾਂ ਮਤਲਬ ਜਿਹੜਾ ਇੱਕ ਸ਼ਾਟ ਹੈ ਉਹਦੇ 'ਚ ਕੀ ਆ ਪੇੜ ਤੇ ਲਟਕੀ ਹੋਈ ਆ, ਤਾਂ ਮੈਂ ਇਹਨੂੰ ਥੱਲਿਓਂ ਫੜਾਇਆ ਤੇ ਆ ਗਿਰ ਜਾਂਦੀ, ਉਹ ਸੱਚੀ ਗਿਰੀ ਸੀ।
ਮੈਂ ਸੱਚੀ ਡਿੱਗੀ ਸੀ ਬਹੁਤ ਜ਼ੋਰ ਦੀ।
ਬਹੁਤ ਜ਼ੋਰ ਦੀ ਗਿਰੀ ਸੀ, ਬਟ ਕਿਉਂਕਿ ਇੰਨੀ ਪੈਡਿੰਗ ਲੱਗੀ ਹੋਈ ਸੀ ਆ ਬਚ ਗਈ।
ਹਾਂ।
ਜਮਾ ਹਰ ਪਾਸੇ ਤਾਂ ਪੈਡਿੰਗ ਲੱਗੀ ਹੋਈ ਸੀ ਤਾਂ ਬਚ ਗਈ। ਇਹਨੂੰ ਐਂ ਲੱਗਿਆ ਕਿ ਆ ਗਿਰੀ ਨਹੀਂ ਹੈ, ਬਟ ਆ ਗਿਰੀ ਬਹੁਤ ਜ਼ੋਰ ਦੀ ਸੀ।
ਲੱਗੀ ਸੀ?
ਨਹੀਂ, ਲੱਗੀ ਨਹੀਂ ਸੀ,
ਤਾਂ ਦੱਸ ਰਹੀ ਹਾਂ, ਉਹ
ਦੱਸਣਾ
ਪਰ ਡਿੱਗੀ ਬਹੁਤ ਜ਼ੋਰ ਦੀ ਸੀ।
ਪੈਡਿੰਗ ਕਰਕੇ, ਪੈਡਿੰਗ ਕਰਕੇ ਨਹੀਂ ਲੱਗੀ, ਕਿਉਂਕਿ ਇੰਨੀ ਪੈਡਿੰਗ ਹਰ ਪਾਸੇ ਪਾਈ ਹੋਈ ਸੀ ਤਾਂ ਪਸੀਨੋ ਪਸੀਨ ਹੋ ਜਾਂਦਾ ਬੰਦਾ।
ਪੈਡਿੰਗ ਕਰਕੇ ਬਚ ਗਿਆ।
ਆਪਾਂ ਸ਼ੂਟ ਵੀ ਜਮਾ ਗਰਮੀਆਂ 'ਚ ਕਰ ਰਹੇ ਸੀ, ਉਹਦੇ ਉੱਤੇ ਅਸੀਂ ਆਹ ਸਾਰਾ ਕੁਝ ਪਾ ਲਿਆ। Oh my God, it was very difficult.
ਅੱਛਾ, ਬਾਕੀ ਜਣਿਆਂ ਨੇ ਕਿੱਦਾਂ ਤੁਹਾਨੂੰ ਸਪੋਰਟ ਕੀਤਾ ਇਸ ਚੀਜ਼ ਵਾਸਤੇ?
ਮਤਲਬ ਬਾਕੀ ਟੀਮ ਨੇ?
ਅਸੀਂ ਸਪੋਰਟ ਮੰਗੀ ਨਹੀਂ,
ਕਿ ਤੁਸੀਂ
ਅਸੀਂ ਬਸ ਕਰਤਾ।
ਸੱਚੀ ਅਸੀਂ ਨਹੀਂ।
ਆਪਸ 'ਚ ਹੀ ਲੱਗੇ ਰਹੇ?
ਹੋਰ।
ਹਾਂ।
ਨਾ ਹੀ ਉਹ ਅੰਗਰੇਜ਼ਨ ਦੇ ਵੇਲੇ, ਨਾ ਇਦਾਂ ਹੈ। ਮਤਲਬ ਮੈਨੂੰ
ਅਸੀਂ ਆਪਸ 'ਚ ਹੀ ਜੋ ਮਨ ਕਰਦਾ ਸੀ, ਆਪਾਂ ਆਪਸ 'ਚ ਡਿਸਕਸ ਕਰਕੇ ਕਰ ਲੈਂਦੇ।
ਮੈਨੂੰ ਲੱਗਾ ਜਿਵੇਂ ਬਾਕੀਆਂ ਫਿਲਮਾਂ ਹੁੰਦੀਆਂ ਨੇ, ਉਹਦੇ 'ਚ ਜ਼ਿਆਦਾਤਰ ਮੇਲ ਕਰੈਕਟਰ ਨੂੰ ਜਾਂ ਹਨਾ ਉਹਨਾਂ ਨੂੰ ਦੇਖਦੇ ਆ ਕਿ ਉਹਨਾਂ ਨੂੰ ਤਰਜੀਹ ਜ਼ਿਆਦਾ ਦਿੱਤੀ ਜਾਂਦੀ ਆ, ਬਟ ਇਹ ਫਿਲਮ ਤਾਂ ਮੋਢਿਆਂ, ਮਤਲਬ ਭਾਰ ਹੀ ਜਿਹੜਾ ਹੈਗਾ ਸਾਰਾ ਫੀਮੇਲਸ ਦੇ ਉੱਤੇ ਆ।
ਫਿਲਮ ਦਾ ਟਾਈਟਲ ਹੀ ਹੈ Saunkan Saunkne, ਸੋ it's obvious ਕਿ ਉਹ ਥੋੜੀ ਜਿਹੀ ਵੱਧ ਤਰਜੀਹ ਰੱਖਦੀਆਂ, ਬਟ ਫਿਰ ਵੀ ਜੇ Ammy Virk ਵਿੱਚ ਨਾ ਹੋਵੇ ਜਾਂ ਕੋਈ ਹੋਰ ਨਾ ਹੋਵੇ ਤਾਂ ਫਿਲਮ ਨਹੀਂ ਚੱਲ ਸਕਦੀ।
ਹਾਂ,
ਐਕਚੁਅਲੀ ਤੁਸੀਂ ਦੇਖੋਗੇ ਤਾਂ ਫਿਲਮ 'ਚ ਕੋਈ ਵੀ ਇਹੋ ਜਿਹਾ ਸੀਨ ਨਹੀਂ ਹੁੰਦਾ ਜਿੱਥੇ ਐਮੀ ਨਹੀਂ ਹੈ। ਉਹ ਬਸ ਕਿਉਂਕਿ ਉਹ ਲੈਂਡਿੰਗ ਲਾਈਨਸ ਜਾਂ ਕੁਝ ਇਹੋ ਜਿਹੀਆਂ ਚੀਜ਼ਾਂ ਕੁੜੀਆਂ ਦੇ ਕੋਲ ਹੈਗੀਆਂ, ਤਾਂ ਲੋਕੀ ਆਹੀ ਦੇਖਣ ਆ ਰਹੇ ਆ, ਸੋ ਤੁਹਾਨੂੰ ਟ੍ਰੇਲਰ 'ਚ ਉਹ ਵੱਧ ਦਿਖਦਾ।
ਮੈਨੂੰ ਲੱਗਦਾ ਉਹ ਤਾਂ ਬੋਲਦੇ ਵੀ ਬੜੇ ਘੱਟ ਨੇ ਵਿਚਾਰੇ।
Ammy Virk?
ਨਹੀਂ ਨਹੀਂ, ਫਿਲਮ 'ਚ ਦੇਖਿਓ।
ਨਹੀਂ ਨਹੀਂ, ਫਿਲਮ ਦੇ ਵਿੱਚ।
ਨਹੀਂ, ਫਿਲਮ 'ਚ ਤਾਂ ਬਹੁਤ ਬੋਲ ਰਹੇ ਨੇ ਉਹ ਵੀ।
ਬਹੁਤ ਬੋਲਦੀ ਹੈ।
ਸਭ ਤੋਂ ਜ਼ਿਆਦਾ ਟੌਂਟ ਕਿਹੜੇ ਮਾਰੇ, ਮਤਲਬ ਉਹਨਾਂ ਨੇ ਕਿਸ ਨੂੰ ਮਾਰੇ, ਕਿਹੜੀ ਵਾਈਫ ਨੂੰ ਜ਼ਿਆਦਾ ਟੌਂਟ ਕੀਤਾ?
ਸਾਰਿਆਂ ਨੂੰ।
ਹਾਂ।
ਤਿੰਨਾਂ ਨੂੰ?
ਹਾਂ, ਸਾਰਿਆਂ ਨੂੰ ਟੌਂਟ ਮਾਰੇ।
ਸਭ ਤੋਂ ਜ਼ਿਆਦਾ ਕਿਹਨੂੰ ਮਾਰੇ?
ਮੈਨੂੰ ਲੱਗਦਾ ਸਭ ਤੋਂ ਵੱਧ ਉਹਨੇ ਸਾਨੂੰ ਦੋਵਾਂ ਨੂੰ ਮਾਰੇ ਹੋਣੇ। ਗੋਰੀ ਨੂੰ ਤਾਂ ਉਹਨੇ ਫਿਰ ਵੀ ਘੱਟ ਮਾਰੇ, ਬਟ ਸਾਨੂੰ ਦੋਵਾਂ ਨੂੰ ਉਹਨੇ ਬਹੁਤ ਟੌਂਟ ਮਾਰੇ।
ਓਕੇ, ਬਹੁਤ ਬਹੁਤ ਧੰਨਵਾਦ ਸਾਨੂੰ ਸਮਾਂ ਦੇਣ ਦੇ ਲਈ ਔਰ ਬਹੁਤ ਸੋਹਣਾ ਟ੍ਰੇਲਰ ਹੈ।
Thank you ਜੀ।
ਮੈਂ ਉਮੀਦ ਕਰਦੀ ਹਾਂ ਕਿ ਦਰਸ਼ਕ ਆਣਗੇ ਔਰ ਇਹ ਫਿਲਮ ਜ਼ਰੂਰ ਸਿਨੇਮਾ ਘਰਾਂ ਦੇ ਵਿੱਚ ਦੇਖਣਗੇ, ਕਿਉਂਕਿ ਇੱਕ ਨਿਊਨੈਸ ਹੈ, ਕਾਮਿਕ ਤਾਂ ਜ਼ਰੂਰ ਹੈ ਬਟ ਇੱਕ ਨਿਊਨੈਸ ਤਰੀਕੇ ਦੇ ਨਾਲ ਜਿਹੜੀ ਪੇਸ਼ਕਾਰੀ ਕੀਤੀ ਗਈ ਹੈ, ਮੈਨੂੰ ਲੱਗਦਾ ਸਾਰੀ ਟੀਮ ਜਿਹੜੀ ਹੈ ਵਧਾਈ ਦਾ ਪਾਤਰ ਹੈ। ਬਹੁਤ ਬਹੁਤ ਧੰਨਵਾਦ ਸਾਨੂੰ ਸਮਾਂ ਦੇਣ ਦੇ ਲਈ।
ਧੰਨਵਾਦ ਜੀ।
ਨਜ਼ਦੀਕੀ ਸਿਨੇਮਾ ਘਰਾਂ ਦੇ ਵਿੱਚ ਫਿਲਮ ਦੇਖਣ ਦੇ ਲਈ ਤੁਸੀਂ 30 ਮਈ 2025 ਨੂੰ ਜਾ ਸਕਦੇ ਹੋ Saunkan Saunkne 2 ਨੂੰ। ਜਿਵੇਂ ਪਹਿਲੀ ਫਿਲਮ ਨੂੰ ਤੁਸੀਂ ਪਿਆਰ ਦਿੱਤਾ, ਦੂਜੀ ਨੂੰ ਵੀ ਤੁਸੀਂ ਸਿਨੇਮਾ ਘਰਾਂ ਦੇ ਵਿੱਚ ਜਾ ਕੇ ਵੇਖੋ ਔਰ ਇਹਨੂੰ ਵੀ ਬਹੁਤ ਬਹੁਤ ਪਿਆਰ ਦਿਓ। ਪੂਰੀ ਇੰਟਰਵਿਊ ਦੇਖਣ ਦੇ ਲਈ ਬਹੁਤ ਬਹੁਤ ਧੰਨਵਾਦ। ਹੁਣ ਮੈਨੂੰ Shikha Sandhir ਨੂੰ ਦਿਓ ਇਜਾਜ਼ਤ, ਧੰਨਵਾਦ।